ਸਿੰਘ ਗੱਭਰੂ ਆ, ਟਰੈਕਟਰਾਂ ਦੀ modification ਦਾ ਕੰਮ ਵੀ ਕਰਦਾ, ਗੇਅਰਾਂ ਦਾ ਕੰਮ ਵੀ ਕਰਦਾ, ਸਪੀਡ ਦਾ ਕੰਮ ਵੀ ਕਰਦਾ, ਪੱਖੇ ਦਾ ਵੀ ਕਰਦਾ। ਪਹਿਲਾਂ ਤਾਂ ਬਾਈ ਮਾੜਾ ਜਿਹਾ ਆਹ ਦਿਖਾ, ਬਾਈ ਦਾ ਸੰਦ ਲੱਗਿਆ ਵਾ ਜਿਹੜਾ ਇੱਲ ਜੀ ਅਮਰੀਕਾ ਵਾਲੀ।
ਇਹਦੇ ਆਪਾਂ ਡੀ ਗੇਅਰ ਲਾਇਆ, ਪਹਿਲਾਂ ਵਾਲੇ ਗੇਅਰ ਉਹੀ ਰੱਖ ਕੇ ਲਾਇਆ।
ਅੱਛਾ ਜੀ, ਪੰਦਰਾਂ ਕਿਲੋਮੀਟਰ ਦੀ ਇਹਦੀ ਸਪੀਡ ਹਾਈ ਹੋ ਗਈ ਹੈਨਾ, ਇਦਾਂ ਹੀ ਆ ਬਾਈ?
ਹਾਂਜੀ ਹਾਂ ਬਾਈ।
ਪਲੱਸ ਇਹ ਡੀ ਵਨ ਚ ਤੁਰਨ ਲੱਗ ਗਿਆ। ਬਾਈ ਮਾੜਾ ਛੋਟੇ ਭਾਈ ਗੇਅਰ ਪਾ ਕੇ ਤਾਂ ਦਿਖਾ ਦੇ ਕਿੱਧਰ ਕਿੱਧਰ ਨੂੰ ਪੈਂਦੇ ਨੇ।
ਇੱਥੇ ਆ ਨੇੜੇ ਲਿਆ ਮਾੜਾ ਕੈਮਰਾ।
ਲਿਆਓ ਮਹਾਰਾਜ ਦੇਵਤਿਓ,
ਇਹ ਆਹ ਉਰੇ ਡੀ ਪੈਂਦਾ।
ਕਿਹੜੇ ਕਿਹੜੇ ਜੇਡੀ ਦੇ ਲੱਗ ਸਕਦਾ?
ਇਹ ਸਾਰਿਆਂ ਦੀ ਲੱਗੂ ਵੀਰੇ।
ਜਿਵੇਂ ਹੁਣ ਆ ਮਾਤੜ ਖੜੇ ਨੇ ਸਾਰੇ, ਇਹਨਾਂ ਦੇ ਲਾ ਦੋਗੇ?
ਹਾਂਜੀ, ਸਾਰਿਆਂ ਦੇ ਲਾ ਦਾਂਗੇ।
ਜਿਹੜੀਆਂ ਇਹਦੀਆਂ ਅੰਦਰੋਂ ਗੈਲਰੀਆਂ ਨੇ ਉਹਨਾਂ 'ਚ ਤਾਂ ਕੋਈ ਦਿੱਕਤ ਨਹੀਂ।
ਕੋਈ ਦਿੱਕਤ ਨਹੀਂ ਵੀਰੇ।
ਜੇਡੀ ਗਰਮ ਜਦੋਂ ਮੋਡੀਫਾਈ ਹੁੰਦਾ ਹਵਾ ਘੱਟ ਬਾਈ ਹੋਣੀ। ਆਹ ਦੇਖੋ, ਆਹ ਪੁਲੀ ਲਾ ਕੇ ਆਹ ਪੁਲੀ ਪਾ ਦਿੰਦੇ ਨੇ। ਇਹਦੇ ਨਾਲ ਕੀ ਬਾਈ ਵੀ ਸਪਰੈਡਰ ਦੇ ਚੱਕਰ ਵੱਜ ਜਾਂਦੇ ਨੇ।
ਚੱਕਰ ਕਿਉਂ ਇਹਦੇ ਇੰਜਣ ਸਾਰਾ ਸੇਮ ਆ।
ਠੀਕ ਹੈ ਜੀ,
ਪੈਂਤੀ ਛੱਤੀ ਆ ਜਿਹੜਾ ਛੱਤੀ ਆਉਂਦਾ, ਪੰਜਾਹ ਛੱਤੀ ਇਹਦਾ, ਉਹਦਾ ਇੰਜਣ ਦੇ ਪੰਜਾਹ ਪਚੱਤਰ ਦਾ ਬਲਾਕ ਸਲੀਬ ਸੇਮ ਆ।
ਹਾਂਜੀ,
ਇਹਦਾ ਵੀਰੇ ਹਿਸਾਬ ਕਿਤਾਬ ਇਹ ਆ, ਇਹ tractor ਚੁਰੰਜਾ ਜ਼ੀਰੋ ਪੰਜ ਆ, ਇਹਦੇ ਹਾਂਡੀ ਦੇ ਥੱਲੇ ਪਲੇਟ ਹੈਗੀ ਆ ਤੇ ਇਹਦਾ ਆਪਾਂ ਸਮਾਨ ਆ ਸੈਕਿੰਡ ਲੈਤਾ ਸਾਰਾ ਤੇ
ਓਕੇ। ਹੂੰ ਅੱਛਾ ਬਾਈ, ਐਂ ਦੱਸੋ ਇਹਦੇ ਅੰਦਰੋਂ ਗੇਅਰ ਚੋਂ ਵੀ ਕੋਈ ਗਰਾਰੀ ਬਦਲਣੀ ਪੈਂਦੀ? ਕੰਮ ਮਲਟੀਪਰਪਜ਼ ਆ, ਕੱਲੀ modification ਨਹੀਂ।
ਨਹੀਂ ਬਦਲਣੀ।
ਕਿਹੜੇ ਕਿਹੜੇ ਕੰਮ ਕਰਦੇ ਹੋ ਬਾਈ ਆਪ ਹੀ ਦੱਸ ਦੇ। ਲਾਇਆ ਹੋਇਆ ਤੇਲ ਅੱਡ ਕਰਕੇ, ਇਹ ਬਾਈ ਕਿਵੇਂ ਲਾਇਆ? ਕਪਲੀਨ ਚ ਪਾਤਾ ਕਿਵੇਂ?
ਇਹ ਵੀਰੇ ਜਿਹੜੀ ਮੇਨ ਲਾਈਵ ਸ਼ਾਫਟ ਆ ਰਹੀ ਆ ਪੀਟੀਓ ਵਾਲੀ, ਉਹਦੇ ਵਿੱਚ ਜੰਗਾੜ ਕਰਕੇ ਕਪਲੀਨ ਫਿੱਟ ਕਰਕੇ ਫਿਰ ਪੰਪ ਫਿੱਟ।
ਹੂੰ
ਜੇ ਕੱਲ ਨੂੰ ਆਪਾਂ ਪੰਪ ਬਦਲਣਾ ਤਾਂ ਕੋਈ ਖੁੱਲ ਖਲਾਈ ਕੁਛ ਨਹੀਂ ਹੈਗਾ, ਇਹਦੇ ਸਿਰਫ ਚਾਰ ਨਟ ਨੇ।
ਹਾਂਜੀ। ਲੈ ਭਾਈ ਸੋਹਣਿਓ, ਅੱਜ ਪਹੁੰਚੇ ਆ ਪਿੰਡ ਨਾਗਰੇ, ਜ਼ਿਲ੍ਹਾ ਸੰਗਰੂਰ, american eagle club ਵਾਲਿਆਂ ਕੋਲ। ਇੱਥੇ ਇੱਕੇ ਛੱਤ ਹੇਠ modification, gear, four by four, hydraulic ਦਾ ਕੰਮ ਤੇ ਕੋਈ ਵੀ ਜੇ ਅੜਿਆ ਵਾ ਕੇਸ ਆ, ਜੇ tractor ਠੀਕ ਨਹੀਂ ਹੋ ਰਿਹਾ, ਗਰਮ ਹੋ ਰਿਹਾ, ਕੋਈ ਵੀ ਕਿਸੇ ਕਿਸਮ ਦੀ ਪ੍ਰੋਬਲਮ ਆ, ਇੱਕੇ ਛੱਤ ਥੱਲੇ ਮੁੰਡਾ ਹੱਲ ਕਰਦਾ। ਆਜੋ ਬਾਈ ਦੇ ਦਰਸ਼ਨ ਕਰਾਉਨੇ ਆ। ਅਸਲੀ ਮਿਸਤਰੀ ਆ, ਰੋਗਾਂ ਦਾ ਮਾਹਰ।
ਅੱਜ ਪਹੁੰਚਿਆ ਅਮਰੀਕਾ।
american eagle club ਵਾਲਿਆਂ ਕੋਲ, ਪਿੰਡ ਹੈਗਾ ਨਾਗਰਾ, ਡਿਸਟ੍ਰਿਕਟ ਹੈਗਾ ਸੰਗਰੂਰ, ਜਿਹੜਾ ਕਿ ਬਹੁਤ ਮਸ਼ਹੂਰ ਆ।
ਸੰਗਰੂਰ। ਸਤਿ ਸ਼੍ਰੀ ਅਕਾਲ ਬਾਈ,
ਸਤਿ ਸ੍ਰੀ ਅਕਾਲ ਜੀ, ਕੀ ਨਾਮ ਆ ਛੋਟੇ ਭਾਈ?
ਗੁਰਵਿੰਦਰ ਸਿੰਘ ਨਾਮ ਆ ਜੀ ਮੇਰਾ।
ਗੁਰਵਿੰਦਰ ਸਿੰਘ ਗੱਭਰੂ ਆ, ਟਰੈਕਟਰਾਂ ਦੀ modification ਦਾ ਕੰਮ ਵੀ ਕਰਦਾ, ਗੇਅਰਾਂ ਦਾ ਕੰਮ ਵੀ ਕਰਦਾ, ਸਪੀਡ ਦਾ ਕੰਮ ਵੀ ਕਰਦਾ, ਪੱਖੇ ਦਾ ਵੀ ਕਰਦਾ। ਪਹਿਲਾਂ ਤਾਂ ਬਾਈ ਮਾੜਾ ਜਿਹਾ ਆਹ ਦਿਖਾ, ਬਾਈ ਦਾ ਸੰਦ ਲੱਗਿਆ ਵਾ ਜਿਹੜਾ ਇੱਲ ਜੀ ਅਮਰੀਕਾ ਵਾਲੀ, ਇਧਰ ਨੂੰ ਕਰਾ ਦਰਸ਼ਨ। ਆ ਜਾ ਕਰਾਂ ਬਾਈ, ਪਹਿਲਾਂ ਪੱਖੇ ਤੋਂ ਆ ਜਾਈਏ ਕਰਾਂ, ਜਿਹੜਾ ਉਹ ਪੱਖਾ ਜਿਹਾ ਦਿਖਾਉਂਦਾ ਸੀ, ਕਿੱਧਰ ਗਿਆ ਉਹ?
ਉਹ ਪਿਆ ਵੀਰੇ, ਆ ਪਿਆ।
ਲਓ ਬਾਈ ਜੀ, ਇਹਦਾ ਬਹੁਤ ਰੌਲਾ ਪੈਂਦਾ
ਇਹ ਰਿਵਰਸੀਬਲ ਹੈ ਨਾ।
ਵੀ ਜੀ ਇਹ ਜੇਡੀ ਨੇ ਲਾਤਾ ਜੀ, ਇਹ ਲੱਗਦਾ ਨਹੀਂ। ਇਹ ਬੜਾ ਸਿੰਪਲ ਮਕੈਨਿਜ਼ਮ ਆ। ਮੇਰਾ ਤਾਂ ਇਹੀ ਮੋਟੋ ਹੁੰਦਾ ਕਿ ਸਿੰਪਲ ਚੀਜ਼ ਆ, ਸਾਰਾ ਕੁਝ ਬਣੀ ਜਾਣਾ।
ਆਹ ਹੈ ਜੀ ਪੱਖਾ, ਦੱਸੋ ਬਾਈ ਜੀ ਕੀ ਹੈ?
ਇਹਦਾ ਵੀਰੇ ਜਮੀ ਸਿੰਪਲ ਮਕੈਨਿਜ਼ਮ ਹੈ, ਆਹ ਵਾਇਰ ਹੈ ਇਹਦੀ।
ਠੀਕ ਹੈ ਜੀ।
ਮੰਨ ਲਓ ਜਿਵੇਂ ਆਪਣਾ ਕਲੱਚ ਕੰਮ ਕਰਦਾ, ਜਿਹੜਾ ਮਗਰਾਟ ਤੇ ਨਹੀਂ ਵੀ ਆਪਾਂ ਵੀਡੀਓ 'ਚ ਦੇਖਦੇ ਰਹਿੰਦੇ ਵੀ ਦੱਬ ਕੇ, ਉਹ ਤਾੜ ਨਾਲ ਕੰਮ ਕਰਦਾ, ਜੋ ਸਪਰਿੰਗ ਲੱਗੇ ਹੋਏ ਨੇ ਇਹਦੇ ਵਿੱਚ।
ਠੀਕ ਹੈ ਜੀ। ਹਾਂਜੀ।
ਹੁਣ ਇਹ ਜਾਮ ਹੋ ਰਿਹਾ ਸੀ ਤਾਂ ਕਰਕੇ ਆਪਾਂ ਖੋਲਿਆ ਹੋਇਆ ਇਹ।
ਇਹਨੂੰ ਬਾਈ ਜੀ ਕੋਈ ਮਕੈਨਿਕ ਹਾਈਡ੍ਰੋਲਿਕ ਫੰਕਸ਼ਨ ਨਹੀਂ, ਕੋਈ ਇਲੈਕਟ੍ਰੋਨਿਕ ਸਪਲਾਈ ਨਹੀਂ।
ਹਾਂ, ਕੋਈ ਇਲੈਕਟ੍ਰੋਨਿਕ ਨਹੀਂ।
ਜਿਵੇਂ ਸਕੂਟਰ ਦੀ ਤਾਰ ਐ ਰੇਸ ਦਿੱਤੇ ਤੇ ਕੰਮ ਕਰਦੀ, ਉਵੇਂ ਕੰਮ ਕਰਦਾ।
ਹਾਂ,
ਉਹ ਕੀਲਾ ਜਾਂ ਲੱਗ ਜਾਂਦਾ, ਇਹ ਐ ਘੁੰਮ ਜਾਂਦਾ।
ਉਹ ਬਸ ਤਾੜ ਵਾਸਤੇ ਐਵੇਂ ਕਲੱਚ ਆਪਣਾ ਕੰਮ ਕਰਦਾ।
ਆਹ ਦੇਖੋ ਬਸ ਐ ਘੁਮਾਈ ਬਾਈ, ਆਹ ਦੇਖ, ਆਹ ਹੁਣ ਆ ਗਏ ਨਾਰਮਲ ਡਾਇਰੈਕਸ਼ਨ 'ਚ, ਆ ਆ ਗਏ ਆਪੋਜ਼ਿਟ ਡਾਇਰੈਕਸ਼ਨ 'ਚ।
ਹਾਂ ਹਾਂ, ਆਪੋਜ਼ਿਟ।
ਜਦ ਇਹਨਾਂ ਨੇ ਪੁੱਠੇ ਹੋ ਜਾਣਾ, ਜਿਹੜੀ ਤੁਹਾਡੀ ਡਸਟ ਆ ਚੱਕ ਕੇ ਉਹ ਮਾਰਨੀ।
ਹੂੰ, ਜਿੰਨੀ ਅੱਗੇ ਸਵਾਹ ਲੱਗੀ ਹੋਈ ਹੈ ਕਰਦਾ ਲੱਗਿਆ ਸਾਰਾ ਤਾਰ ਦੂਗਾ।
ਲੈ ਵੀਰੇ, ਠੀਕ ਆ ਜੀ।
ਬਾਕੀ ਇਹਦਾ ਆਪਾਂ ਜੰਗਾੜ ਕਰ ਰਹੇ ਹਾਂ ਤਿਆਰ ਫਿੱਟ ਕਰਕੇ ਆਪਣੇ ਚੈਨਲ ਤੇ ਵੀਡੀਓ ਪਾ ਦਾਂਗੇ ਇਹਦੀ।
ਅੱਛਾ, ਹੁਣ ਮੈਨੂੰ ਇਹ ਦੱਸੋ ਬਾਈ ਜੀ, ਇਹ ਦੱਸੋ ਵੀ ਇਹ ਕਿਹੜੇ ਕਿਹੜੇ ਜੇਡੀ ਦੇ ਲੱਗ ਸਕਦਾ?
ਇਹ ਸਾਰਿਆਂ ਦੀ ਲੱਗੂ ਵੀਰੇ।
ਜਿਵੇਂ ਹੁਣ ਆ ਮਾਤੜ ਖੜੇ ਨੇ ਸਾਰੇ, ਇਹਨਾਂ ਦੇ ਲਾ ਦੋਗੇ?
ਹਾਂਜੀ, ਸਾਰਿਆਂ ਦੇ ਲਾ ਦਾਂਗੇ ਬਾਈ।
ਕਿੰਨਾ ਕੁ ਖਰਚਾ ਪੱਤਾ ਹੋਊ, ਕੋਈ ਆਈਡੀਆ ਜਾਂ ਹੈ ਕਿ ਟਾਈਮ ਤੇ ਹੀ ਦੱਸੋਗੇ
ਇਹ ਵੀਰੇ ਆਪਾਂ ਟਾਈਮ ਦੀ ਦੱਸਾਂਗੇ, ਕਿਉਂ ਹਲੇ ਆਪਣਾ ਜੰਗਾੜ ਇਹ ਚੱਲ ਰਿਹਾ ਹੈ, ਹਲੇ ਫਿਟਿੰਗ ਦਾ ਪ੍ਰੋਸੈਸ ਚੱਲ ਰਿਹਾ ਆਪਣਾ।
ਭਾਈ? ਅੱਛਾ, ਇਹ ਲਾਓਗੇ ਤਾਂ ਨਵਾਂ ਕਿ ਚੱਲਿਆ ਵਾ?
ਇਹਦਾ ਸੈਕਿੰਡ ਹੈ ਵੀਰੇ, ਜੇ ਆਪਾਂ ਨੂੰ ਨਵਾਂ ਮਿਲਿਆ ਨਵਾਂ ਲਾਵਾਂਗੇ।
ਠੀਕ ਹੈ ਜੀ। ਇਹ ਮੰਨ ਲਓ ਅਵੇਲੇਬਿਲਟੀ ਤੇ ਡਿਪੈਂਡ ਆ।
ਹਾਂ।
ਦੇਖੋ, ਇਹ ਆਪਾਂ ਸਟੈਪ ਬਾਏ ਸਟੈਪ ਚੀਜ਼ਾਂ ਕਰ ਲੈਣੀਆਂ ਨੇ ਵੀ ਇਹ ਬਾਈ ਅਮਰੀਕੀ ਈਗਲ ਵਾਲਾ ਕਿੰਨੇ ਕੰਮ ਕਰਦਾ।
ਹੂੰ
ਇੱਕ ਤਾਂ ਆ ਪੰਜਾਬ 'ਚ ਮੈਂ ਤਾਂ ਕੋਈ ਦੇਖਿਆ ਨਹੀਂ ਪੱਖਾ ਲਾਉਂਦਾ, ਇਹੀ ਲਾਉਂਦਾ ਪਤੰਦਰ।
ਹੂੰ ਹਾਂਜੀ।
ਕਿਸੇ ਵੀ ਤੁਹਾਨੂੰ ਜੇਡੀ ਦੀ ਲੋੜ ਆ ਘੁੰਮਣ ਵਾਲਾ, ਜਿਵੇਂ ਉਹ ਫਿਰ ਦਿਖਾਇਓ ਮਾੜਾ ਜਿਹਾ, ਉਹ ਖੜਾ ਏਸੀ ਕੈਬਨ ਵਾਲਾ tractor, ਉਹਦੇ ਹੁਣ ਦਿੱਕਤ ਕੀ ਆ, ਬੰਦਾ ਥੱਲੇ ਕਿਵੇਂ ਉਤਰੂ ਉਹਦੇ? ਹੁਣ ਜਿਵੇਂ ਇਹ ਲੱਗ ਜਵੇ ਦੁੱਖ ਤੋੜ ਦੂ। ਅੱਗੇ ਵੀਰੇ ਆ ਜਾ, ਆ ਜਿਹੜਾ ਆਪਣਾ ਸਮਾਨਾ ਪਿਆ, ਆ ਕੀ ਖੋਲਿਆ ਪਿਆ ਜਗਾੜ?
ਬਾਕੀ ਇਹਦਾ ਸਿਸਟਮ ਵੀਰੇ ਐ ਆ, ਜਿਹੜਾ ਪੁਲੀ ਵਾਲਾ ਜੰਗਾੜ ਆ ਜ ਹਾਂ, ਇਹ ਓਰੀਜਨਲ ਨੂੰ ਆਹ ਆਉਂਦੀ ਆ ਪਹਿਲਾਂ, ਹੁਣ ਤਾਂ ਅੱਡੋ ਅੱਡ ਮਾਡਲਾਂ ਦੇ ਹਿਸਾਬ ਨਾਲ ਛੋਟੀਆਂ ਹੋ ਗਈਆਂ ਇਹ, ਪਰ ਆਹ ਸਭ ਤੋਂ ਛੋਟੀ ਆ ਪੁਲੀ ਆ ਜਿਹੜੀ।
ਹਾਂਜੀ, ਆਹ ਅੱਛਾ ਅੱਛਾ ਅੱਛਾ, ਆਹ ਦਿਖਾਓ ਮਾੜਾ ਜਿਹਾ ਜੀ। ਠੀਕ ਆ ਜੀ, ਠੀਕ ਆ ਜੀ। ਇਹਦਾ ਬਾਈ ਦੇਖੋ, ਆ ਪਹਿਲਾਂ ਤਾਂ ਪੁਲੀਆਂ ਦਿਖਾ ਦਿਓ। ਆ ਹੈਗੀ ਆ ਜੀ ਜਿਹੜੀ ਨਵੀਂ ਪੁਲੀ ਇਹ ਇੰਸਟਾਲ ਕਰਦੇ ਨੇ, ਆ ਇਹਦੇ ਕੰਪਨੀ ਫਿਟਡ ਆਉਂਦੀ ਆ, ਜਿਹੜੀ ਸਟਾਕ ਚ ਆਉਂਦੀ ਆ।
ਹੂੰ, ਜਿਹੜੀ ਕੰਪਨੀ ਵੱਲੋਂ ਆਉਂਦੀ।
ਇਹਦਾ ਬਾਈ ਕੀ ਮਤਲਬ ਆ, ਇਹ ਕਿਉਂ ਲਾਉਂਦੇ ਨੇ?
ਇਹਦਾ ਵੀਰੇ ਮਤਲਬ ਇਹ ਆ, ਹੁਣ ਜਿੰਨੀ ਕੰਪਨੀ ਜੇ ਪੰਜਾਹ ਐਚ ਪੀ ਆਪਾਂ ਨੂੰ ਦਿੰਦੀ ਆ, ਤਾਂ ਉਹਦੇ ਇੰਜਣ ਦੀ ਗਰਮੈਸ਼ ਪੰਜਾਹ ਐਚ ਪੀ ਜਿੰਨੀ ਹੈ।
ਹਾਂਜੀ, ਇੱਕ ਮਿੰਟ ਵੀਰੇ, ਪਹਿਲਾਂ ਮਾੜੀ ਜੀ ਕਲੀਅਰ ਕਰੋ, ਜਿਹੜੀਆਂ ਇਹਦੀਆਂ ਅੰਦਰੋਂ ਗੈਲਰੀਆਂ ਨੇ ਉਹਨਾਂ 'ਚ ਤਾਂ ਕੋਈ ਦਿੱਕਤ ਨਹੀਂ?
ਹਾਂਜੀ। ਹੂੰ, ਕੋਈ ਦਿੱਕਤ ਨਹੀਂ ਵੀਰੇ।
ਜਿਹੜੀ ਗਰਮ ਜਦੋਂ ਮੋਡੀਫਾਈ ਹੁੰਦਾ, ਹਵਾ ਘੱਟ ਕਰਕੇ ਹੁੰਦਾ,
ਇਹਦੀ ਹਵਾ ਕੰਪਨੀ ਵੱਲੋਂ ਸ਼ੁਰੂ 'ਚ ਘੱਟ ਆਉਂਦੀ ਹੈ ਆਮ ਟਰੈਕਟਰਾਂ, ਅੰਦਰੋਂ ਸਾਰਾ ਸਹੀ ਆ।
ਅੰਦਰੋਂ ਡਿਜ਼ਾਈਨ ਸਹੀ ਆ। Let it be very clear ਕਿ ਜਿਹੜਾ ਜੇਡੀ ਦਾ ਪਹਿਲਾਂ ਗਰਮ ਹੋਣ ਦਾ ਮੁੱਦਾ ਹੈ, ਉਹ ਨਾ ਗੈਲਰੀਆਂ ਇਹਦੀਆਂ ਮਾੜੀਆਂ ਨੇ, ਗੈਲਰੀਆਂ ਸਹੀ ਨੇ, ਇੰਜਣ ਦਾ ਡਿਜ਼ਾਈਨ ਸਹੀ ਆ। ਫੈਕਟ ਕੀ ਆ ਕਿ ਜਿਹੜੀ ਪੱਖੇ ਦਾ ਫਲੋ ਆ ਉਹ ਘੱਟ ਆ ਹਵਾ ਆ। ਬਾਈ ਹੋਣੀ ਆ ਦੇਖੋ, ਆਹ ਪੁਲੀ ਲਾ ਕੇ ਆਹ ਪੁਲੀ ਪਾ ਦਿੰਦੇ ਨੇ। ਇਹਦੇ ਨਾਲ ਕੀ ਬਾਈ ਵੀ ਸਪਰੈਡਰ ਦੇ ਚੱਕਰ ਵੱਜ ਜਾਂਦੇ ਨੇ?
ਚੱਕਰ ਵੱਜ ਜਾਂਦੇ ਨੇ ਵੀਰੇ ਪੱਖੇ ਦੇ,
ਅੱਛਾ ਜੀ, ਸਪਰੈਡਰ ਨਾਲ ਦੇ ਚੱਕਰ ਵੱਜ ਜਾਂਦੇ ਨੇ, ਰੇਡੀਏਟਰ ਤੇ ਹਵਾ ਵੱਧ ਵੱਜਦੀ ਆ, tractor ਗਰਮ ਹੋਣੋਂ ਹਟ ਜਾਂਦਾ।
ਹਟ ਜਾਂਦਾ।
ਇਹੀ ਫੰਡ ਹੈ ਜੀ।
ਇਹਦਾ ਵੀਰੇ ਫੰਡਾ ਇਹ ਆ, ਜਿਹੜਾ ਦਾ ਓਰੀਜਨਲ tractor ਹੈ, ਜੇ ਕਿਸੇ ਵੀਰ ਦਾ ਉਹ ਗਰਮ ਹੁੰਦਾ ਤਾਂ ਉਹਦਾ ਜ਼ਿਆਦਾ ਰੇਡੀਏਟਰ ਚੋਕ ਆ, ਜਾਂ ਕੋਈ ਉਹਦੀ ਟਾਈਮਿੰਗ ਦੀ ਕਮੀ ਹੈ, ਜਾਂ ਕੋਈ ਹੋਰ ਕਮੀ ਹੈ।
ਹਾਂਜੀ ਹਾਂਜੀ, ਠੀਕ ਆ ਜੀ। ਅੱਛਾ ਜੀ,
ਇਹਦੀ ਕਮੀ ਨਹੀਂ ਗੀ। ਜੇ ਬੰਦਾ ਕਰਾਉਂਦਾ ਮੋਡੀਫਾਈ tractor ਨੂੰ, ਪਾਵਰ ਮੰਨ ਲਓ ਇੰਕਰੀਜ਼ ਕਰਦਾ, ਜੇ ਹੁਣ ਪੰਜਾਹ ਤੋਂ ਪਚਵੰਜਾ ਕਰਦਾ, ਸੱਠ ਪੈਂਹਠ, ਕਿਉਂ ਇਹਦਾ ਇੰਜਣ ਸਾਰਾ ਸੇਮ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਪੈਂਤੀ ਛੱਤੀ ਆ, ਜਿਹੜਾ ਛੱਤੀ ਆਉਂਦਾ, ਪੰਜਾਹ ਛੱਤੀ ਇਹਦਾ, ਉਹਦਾ ਇੰਜਣ ਤੇ ਪੰਜਾਹ ਪਚੱਤਰ ਦਾ ਬਲਾਕ ਸਲੀਬ ਸੇਮ ਆ।
ਹਾਂਜੀ, ਓਕੇ,
ਕੱਲੇ ਪਿਸਟਨ ਦੇ ਕੰਬਸ਼ਨ ਚੈਂਬਰ ਦਾ ਫਰਕ ਆ।
ਠੀਕ ਹੈ ਜੀ।
ਇਹਦੀ ਪਾਵਰ ਵਧਾਉਣੀ ਵੀ ਸੌਖੀ ਆ। ਮੰਨ ਲਓ ਇੰਨਾ ਕੋਈ ਜ਼ਿਆਦਾ ਆਪਾਂ ਨੂੰ ਕੋਈ ਇੰਜਣ ਨਾਲ ਛੇੜਛਾੜ ਨਹੀਂ ਕੁਛ ਕਰਨੀ ਪੈਂਦੀ।
ਠੀਕ ਹੈ। ਹੂੰ ਹੂੰ
ਜੇ ਜਦੋਂ ਆਪਾਂ ਪਾਵਰ ਵਧਾਉਣੇ ਆ, ਫੇਰ ਪੁਲੀ ਬਦਲਣੀ ਪੈਂਦੀ ਆਪਾਂ ਨੂੰ।
ਅਦਰਵਾਈਜ਼ ਮਤਲਬ ਕਿ ਜਿੰਨਾ ਕੰਪਨੀ ਦਾ ਜਿਹੜੀ ਸਟਾਕ ਫਿਟਿੰਗ ਆ, ਉਹ ਤੇ ਉਹਨਾਂ ਨੇ ਸਟੈਂਡਰਡ ਤੇ ਬੰਨੀ ਹੁੰਦਾ, ਉੱਥੇ ਕੋਈ ਦਿੱਕਤ ਨਹੀਂ।
ਹਾਂ, ਉਹ ਤੇ ਬੰਨੀ ਹੋਈ ਆ, ਉਹ ਸਹੀ ਆ, ਉੱਥੇ ਕੋਈ ਦਿੱਕਤ ਨਹੀਂ।
ਜਦੋਂ ਆਪਾਂ ਨੇ ਐਕਸਟ੍ਰੀਮ ਲੈਵਲ ਦੀ ਪਾਵਰ ਲੈਣੀ ਆ, ਫੇਰ ਆਪਾਂ ਨੂੰ ਜੁਗਾੜਬਾਜੀ ਕਰਨੀ ਪੈਂਦੀ।
ਫੇਰ ਹੀ ਕਰਨੀ ਪਊਗੀ, ਪਰ ਇਹ ਤੋਂ ਬਾਅਦ ਗਰੰਟੀ ਹੈ ਵੀ tractor ਗਰਮ ਨਹੀਂ ਹੋਊਗਾ।
ਅੱਛਾ ਜੀ, ਠੀਕ ਆ ਜੀ। ਬਾਈ ਜੀ, modification ਨੂੰ ਤਾਂ ਤੁਸੀਂ ਅਪਾਰਟ ਰੱਖ ਲਓ, ਜੇ ਤੁਹਾਡਾ tractor ਕੋਈ ਗਰਮ ਹੁੰਦਾ ਉਹਦਾ ਵੀ ਆਹ ਹੀਲਾ ਬਾਈ ਕਰ ਦਊਗਾ।
ਹਾਂਜੀ
ਅੱਗੇ ਆ ਗਈ ਭਾਈ ਆਹ ਫੋਰ ਬਾਈ ਫੋਰ ਦੀ ਗੱਲ, ਇਹਦਾ ਕੀ ਹਿਸਾਬ ਕਿਤਾਬ ਆ ਜੀ?
ਹਾਂਜੀ। ਇਹਦਾ ਵੀਰੇ ਹਿਸਾਬ ਕਿਤਾਬ ਇਹ ਆ, ਇਹ tractor ਚੁਰੰਜਾ ਜ਼ੀਰੋ ਪੰਜ ਆ, ਇਹਦੇ ਹਾਂਡੀ ਦੇ ਥੱਲੇ ਪਲੇਟ ਹੈਗੀ ਆ।
ਹੂੰ।
ਤੇ ਇਹਦਾ ਆਪਾਂ ਸਮਾਨ ਆ ਸੈਕਿੰਡ ਲੈਤਾ ਸਾਰਾ।
ਅੱਛਾ ਬਾਈ, ਐਂ ਦੱਸੋ, ਇਹਦੇ ਅੰਦਰੋਂ ਗੇਅਰ ਚੋਂ ਵੀ ਕੋਈ ਗਰਾਰੀ ਬਦਲਣੀ ਪੈਂਦੀ?
ਤੇ ਨਹੀਂ ਬਦਲਣੀ ਪੈਂਦੀ ਬਈ, ਨਹੀਂ ਬਦਲਣੀ ਨਹੀਂ ਪੈਂਦੀ।
ਜਿਹੜੀ ਨਹੀਂ ਬਦਲਣੀ ਪੈਂਦੀ? ਬਸ ਜੇ ਟਿਊਬ ਚ ਮੋਗਰ ਮੋਗਾ ਹੈਗਾ।
ਜਿਹੜੇ ਪੰਜਾਹ ਪੰਜਾਹ ਡੀ ਨੇ, ਪੰਜਾਹ ਪੰਜਾਹ ਡੀ ਛੋਟੇ ਮਾਡਲ ਨੇ, ਉਹਨਾਂ 'ਚ ਪਾਉਣੀ ਪੈਂਦੀ ਆ।
ਹੂੰ ਹੂੰ ਠੀਕ ਹੈ।
ਜਿਹੜੇ ਪਾਰਕਿੰਗ ਗੇਅਰ ਵਾਲੇ ਆ ਗਏ, ਥੱਲੇ ਪਲੇਟ ਹੈਗੀ ਆ, ਇਹਦਾ ਉੱਧਰੋਂ ਕੁਝ ਨਹੀਂ ਬਦਲਣਾ ਪੈਂਦਾ, ਕੋਈ ਟਿਊਬ
ਹੂੰ ਹੂੰ ਟਿਊਬ ਕੋਈ ਨਹੀਂ ਬਦਲਣੀ, ਸਿੱਧਾ ਹੀ ਤੁਸੀਂ ਡ੍ਰੌਪ ਬਾਕਸ ਲਾ ਕੇ ਸ਼ਾਫਟ ਪਾ ਦੇਣੀ ਆ, ਅੱਗੇ ਢਾਂਚਾ ਲਾ ਦੇਣਾ।
ਸ਼ਾਫਟ ਪਾ ਦੇਣੀ ਹੈ। ਹਾਂ, ਇਹਦੀ ਕੰਪਲੀਟ ਸਰਵਿਸ ਕਰਕੇ ਆਪਾਂ ਫੇਰ ਫਿੱਟ ਕਰਾਂਗੇ ਇਹਨੂੰ।
ਅੱਛਾ ਜੀ, ਇਹ ਨਵਾਂ ਲਾਉਂਦੇ ਹੋ ਬਾਈ ਜੀ, ਸੈਕਿੰਡ ਹੈਂਡ ਲਾਉਂਦੇ ਹੋ?
ਹਾਂ, ਇਹ ਵੀਰੇ ਕਸਟਮਰ ਦੇ ਸਿਰ ਤੇ ਆ ਵੀ ਬੰਦਾ ਕਿੰਨੇ ਕੁ ਪੈਸੇ ਲਾਉਂਦਾ।
ਜੇ ਜਿਹਦੇ ਜਿੰਨਾ ਕੁ ਜੀ ਚ ਕਰੰਟ ਆ, ਜਿੰਨੀ ਕੁ ਵੋਲਟੇਜ ਆ, ਉਨਾ ਕੁ ਮੀਟਰ ਲਾ ਦਿੰਦੇ।
ਹਾਂ, ਕਿਉਂ ਸਮਾਨ ਤਾਂ ਸਾਰਾ ਕੁਝ ਹੀ ਮਿਲਦਾ ਇੱਥੇ, ਪੁਰਾਣਾ ਵੀ ਮਿਲਦਾ ਨਵਾਂ। ਇਹ ਪੁਰਾਣਾ, ਜੇ ਬੰਦਾ ਕਹੂਗਾ ਪੁਰਾਣਾ ਲਾਉਣਾ, ਕਹਿ ਕੇ ਲਾਵਾਂਗੇ, ਜਿਹੜੀ ਚੀਜ਼ ਕਰਾਂਗੇ।
ਹਾਂਜੀ।
ਇਹ ਗੱਲ ਨਹੀਂ ਹੈਗੀ ਵੀ ਪੈਸੇ ਨਵੇਂ ਦੇ ਲੈ ਲਏ, ਸਮਾਨ ਪੁਰਾਣਾ ਲਾਤਾ।
ਦੇਖੋ ਬਾਈ ਦਾ ਕੰਮ ਮਲਟੀਪਰਪਜ਼ ਆ, ਕੱਲੀ modification ਨਹੀਂ। ਕਿਹੜੇ ਕਿਹੜੇ ਕੰਮ ਕਰਦੇ ਹੋ ਬਾਈ, ਆਪ ਹੀ ਦੱਸ ਦੇ ਭਾਈ ਬਣ ਕੇ।
ਬਾਕੀ ਵੀਰੇ ਆਪਾਂ modification ਦਾ ਸਾਰੀ ਕੰਮ ਕਰਦੇ ਹਾਂ, ਇੰਜਣ ਦਾ ਹੋ ਗਿਆ, ਜੌਂਡੀਅਰ ਹੌਲੈਂਡ ਦਾ ਜਿਵੇਂ ਕੇਮ ਬਦਲਣੀ ਹੈ, ਪੰਪ ਦਾ ਕੰਮ ਕਰਨਾ ਹੈ, ਟਰਬੋ ਲਾਉਣੀ ਹੈ, ਉਹ ਸਾਰੀ ਕੰਮ ਆਪਾਂ ਕਰਦੇ ਹਾਂ ਵੀਰੇ।
ਹੂੰ ਬਾਈ ਮੇਰਾ ਇੱਕ ਥੋੜਾ ਜਿਹਾ ਇੱਕ ਨਿੱਜੀ ਮੰਨਣਾ ਹੈ, ਮੈਂ ਕਹਿੰਦਾ ਵੀ ਮਿਸਤਰੀ ਆ ਜਿਹੜਾ, ਉਹ ਇੰਜਣ ਤੋਂ ਨਹੀਂ ਪਛਾਣਿਆ ਜਾਂਦਾ, ਗੇਅਰ ਤੋਂ ਪਛਾਣਿਆ ਜਾਂਦਾ।
ਹਾਂਜੀ। ਹੂੰ, ਸਹੀ ਗੱਲ ਹੈ ਵੀਰੇ ਇਹ।
ਮਾੜਾ ਜਿਹਾ ਗੇਅਰ ਦੀ ਗੱਲ ਕਰੋ, ਇੰਜਣ ਤਾਂ ਬਾਈ ਮੈਂ ਤੁਹਾਨੂੰ ਇੱਕ ਹੋਰ ਵੀ ਗੱਲ ਕਲੀਅਰ ਕਰਨਾ ਚਾਹੁੰਦਾ, ਇੰਜਣ ਦਾ ਜਿਹੜਾ ਮੇਰੇ ਵਰਗਾ ਅਨਪੜ੍ਹ ਆਦਮੀ ਆ, ਉਹ ਵੀ ਰਿੰਗ ਸਲੀਪਾਂ ਪਾ ਕੇ ਹੁੜਕ ਲੋਲੂ ਜਪਸਾ ਕੇ ਪਾ ਦਿੰਦਾ।
ਹੂੰ ਹੂੰ ਪਾ
ਮਿਸਤਰੀ ਦੀ ਕਲਾ ਜਿਹੜੀ ਤੁਸੀਂ ਕਹਿੰਦੇ ਹੁੰਦੇ ਹੋ ਵੀ ਕਿਹੜਾ ਮਿਸਤਰੀ ਕੋ ਜਾਈਏ, ਮਿਸਤਰੀ ਦੀ ਕਲਾ ਗੇਅਰ ਤੋਂ ਪਰਖੀ ਜਾਂਦੀ ਹੈ।
ਹੂੰ ਹੂੰ
ਗੇਅਰ ਬਹੁਤ ਕ੍ਰਿਟੀਕਲ ਨੇ।
ਹੂੰ
ਗੇਅਰ ਦਾ ਬਾਈ ਦੱਸੂਗਾ। ਬਾਈ ਕੰਮ ਕਰਦੇ ਹੋ ਗੇਅਰ ਦਾ?
ਕਰਦੇ ਆ ਵੀਰੇ ਸਾਰਾ ਗੇਅਰ ਦਾ। ਆਪਾਂ ਇੱਧਰ ਆ ਜਾਓ ਮਾੜਾ ਜਿਹਾ, ਆਪਾਂ ਉਹਦਾ ਦਿਖਾ ਦਿੰਦੇ ਆ ਜਿਹੜਾ ਆਪਾਂ ਉਹਦਾ ਗੇਅਰ ਦਾ ਕਰਿਆ ਹੋਇਆ ਕੰਮ।
ਆ ਜਾਓ ਭਾਈ, ਆ ਜਾਓ ਗੱਭਰੂ, ਇੱਧਰ ਨੂੰ ਆ ਜਾਓ, ਚਾਹ ਚੱਕ ਲੈਂਦੇ ਆ ਨਾਲੇ।
ਹਾਂ, ਚਾਹ ਚੱਕ ਲਓ।
ਇਹਦਾ ਕਰਿਆ ਵਾ ਬਾਈ?
ਇਹਦਾ ਵੀਰੇ ਆਪਾਂ ਨੇ ਜਿਵੇਂ ਜਿਹੜਾ ਕੰਪਨੀ ਵੱਲੋਂ ਆਉਂਦਾ ਗੇਅਰ ਪ੍ਰੋ, ਉਹ 'ਚ ਕੀ ਹੁੰਦਾ, ਇੱਥੋਂ ਲੈ ਕੇ ਜਿੰਨੀਆਂ ਗਰਾਰੀਆਂ ਨੇ ਪਹਿਲੇ ਦੂਜੇ ਤੀਜੇ ਗੇਅਰ ਦੀਆਂ, ਏ ਬੀ ਸੀ ਵਾਲੀਆਂ, ਉਹ ਸਾਰੀਆਂ ਬਦਲਣੀਆਂ ਪੈਂਦੀਆਂ ਨੇ।
ਠੀਕ ਹੈ ਜੀ। ਹਾਂਜੀ, ਠੀਕ ਹੈ। ਹੂੰ
ਕਿੱਟ ਆਉਂਦੀ ਆ ਪੂਰੀ, ਪੈ ਜਾਂਦੀ ਹੈ ਇਸੇ ਦੇ ਵਿੱਚ।
ਨਹੀਂ, ਇਹ ਤਾਂ ਤੁਸੀਂ ਕਰਿਆ ਕੀ ਹੈ?
ਇਹਦੇ ਆਪਾਂ ਡੀ ਗੇਅਰ ਲਾਇਆ, ਪਹਿਲਾਂ ਵਾਲੇ ਗੇਅਰ ਉਹੀ ਰੱਖ ਕੇ ਲਾਇਆ।
ਅੱਛਾ ਜੀ, A B C the speed same ਆ, ਤੁਸੀਂ D add ਕਰਤਾ, ਉਹਦਾ ਫਾਇਦਾ ਕੀ ਹੈ?
ਸੇਮ ਆ, ਡੀ ਐਡ ਕਰਤਾ, ਉਹਦੇ ਨਾਲ ਇਹਦੀ ਪੰਦਰਾਂ ਕਿਲੋਮੀਟਰ ਸਪੀਡ ਵੱਧ ਗਈ, ਰੋਡ ਸਪੀਡ।
ਰੋਡ ਸਪੀਡ ਜੀ, ਉਹਦੇ ਨਾਲ ਜਿਹੜੀ ਬਾਹੀ ਦੀ ਸਪੀਡ ਆ ਉਹਦੇ 'ਚ ਵੀ ਕੋਈ ਫਾਇਦਾ ਮਿਲੂਗਾ ਕਿ ਬਸ ਕੱਲੀ ਇਹ ਰੋਡ ਸਪੀਡ ਲਈ ਉਹ ਲਾਇਆ?
ਹਾਂ, ਉਹਦੇ 'ਚ ਐਵੇਂ ਆ ਵੀਰੇ, ਜਿਵੇਂ ਆਪਣਾ tractor ਜੇ ਮੋਡੀਫਾਈ ਕਰਿਆ ਹੋਇਆ, ਮੰਨ ਲਓ ਪਾਵਰ ਵੱਧਦਾ, ਜਦੋਂ ਆਪਾਂ ਨੂੰ ਵੀ ਲੱਗਦਾ ਵੀ ਉਹ ਸੀ ਵਨ ਤੋਂ ਆਪਣਾ ਉੱਪਰ ਤੋਰਾ ਭਾਲਦਾ tractor, ਤੇ ਜਿਹੜਾ ਡੀ ਵਨ ਗੇਅਰ ਆ ਆਪਾਂ ਇਹ ਕਰਿਆ ਨਾਰਮਲ ਨਹੀਂ ਲੈਂਦਾ, ਇਹ ਲੈਂਦਾ।
ਹਾਂਜੀ ਹਾਂਜੀ, ਉਹ ਲੈਂਦਾ ਨਹੀਂ ਨਾਰਮਲ tractor. ਹਾਂ ਹੂੰ,
ਮੰਨ ਲਓ ਵੀ ਸੀ ਟੂ ਤੇ ਸੀ ਵਨ ਦੇ ਵਿਚਾਲੇ ਤੋਰਾ ਡੀ ਵਨ ਦਾ ਹੈਗਾ, ਆਪਣੇ ਕੋਲ ਆਪਸ਼ਨ ਹੈਗੀ ਆ।
ਅੱਛਾ ਜੀ।
ਹਾਂਜੀ
ਇਹ ਮੰਨ ਕੇ ਚੱਲੋ ਬਾਈ ਜੀ, ਦੇਖੋ ਪੰਦਰਾਂ ਕਿਲੋਮੀਟਰ ਦੀ ਇਹਦੀ ਸਪੀਡ ਹਾਈ ਹੋ ਗਈ ਹੈਨਾ, ਇਦਾਂ ਹੀ ਆ ਬਾਈ?
ਹਾਂਜੀ ਹਾਂ ਬਈ,
ਪਲੱਸ ਇਹ ਡੀ ਵਨ ਚ ਤੁਰਨ ਲੱਗ ਗਿਆ। ਬਾਈ ਮਾੜਾ ਛੋਟੇ ਭਾਈ ਗੇਅਰ ਪਾ ਕੇ ਤਾਂ ਦਿਖਾ ਦੇ ਕਿੱਧਰ ਕਿੱਧਰ ਨੂੰ ਪੈਂਦੇ ਨੇ।
ਇੱਥੇ ਆ ਨੇੜੇ ਲਿਆ ਮਾੜਾ ਕੈਮਰਾ।
ਲਿਆਓ ਮਹਾਰਾਜ ਦੇਵਤਿਓ।
ਇਹ ਆਹ ਉਰੇ ਡੀ ਪੈਂਦਾ ਉਰੇ,
ਆ ਆ ਗਿਆ A, ਆ ਆ ਗਿਆ B, ਆ ਸਾਰੇ ਐਜ਼ it is ਪੈਂਦੇ ਨੇ ਹਨਾ।
B ਹਾਂ ਇਹ ਉਵੇਂ ਹੀ ਪੈਂਦੇ ਨੇ।
ਇੱਥੇ ਆ ਕੇ ਜਿੱਥੇ ਬਾਈ ਨੇ ਪਾਇਆ ਆ ਡੀ ਪੈਂਦਾ ਕਰਤਾ, ਇਹਦੀ ਪੰਦਰਾਂ ਕਿਲੋਮੀਟਰ ਦੀ ਸਪੀਡ ਵੱਧ ਗਈ ਜੀ।
ਹੂੰ ਹੂੰ ਹਾਂਜੀ।
ਕਿੰਨੀ ਸਪੀਡ ਕੱਢਦਾ ਜੀ ਹੁਣ ਇਹ?
ਹੁਣ ਇਹ ਕੱਢਦਾ ਵੀਰੇ ਬਵੰਜਾ ਤਰਵੰਜਾ ਕਿਲੋਮੀਟਰ ਦੀ ਸਪੀਡ ਕੱਢਦਾ।
ਆਹਾ, ਇਹ ਬਾਈ ਜੇ ਜਾਣੀ ਕਹਿਣ ਤੋਂ ਭਾਵ ਮੈਂ ਫੇਰ ਦੁਬਾਰੇ ਕਹਿਣਾ ਕਿ ਮਿਸਤਰੀ ਆ ਜਿਹੜਾ ਕੰਮ ਆ ਜਿਹੜਾ ਉਹ ਇੰਜਣ ਤੋਂ ਨਹੀਂ ਪਛਾਣਿਆ ਜਾਂਦਾ।
ਹੂੰ
ਅਸਲ ਕ੍ਰਿਟੀਕਲ ਕੰਮ ਇਹ ਨੇ, ਇਹ ਬਾਈ ਗੇਅਰ ਦੀ ਸਪੀਡ ਤੋਂ ਲੈ ਕੇ ਪਿੱਛੋਂ ਟਰਾਂਸਮਿਸ਼ਨ ਦਾ ਕੋਈ ਕੰਮ ਕਰਾਉਣਾ ਹੈ, ਈਵਨ ਮੋਰ।
ਹੂੰ
ਆਹ ਜਿਹੜਾ ਆ ਵੀ ਦਿਖਾ ਦੇ ਵੀਰੇ, ਆਹ ਬਾਈ ਇਹਨਾਂ ਦਾ ਜਾਣੀ ਘਰ ਦਾ tractor ਆ, ਇਹਨਾਂ ਨੇ ਆਹ ਪੰਪ ਲਾਇਆ ਹੋਇਆ ਤੇਲ ਅੱਡ ਕਰਕੇ। ਇਹ ਬਾਈ ਕਿਵੇਂ ਲਾਇਆ? ਕਪਲੀਨ ਚ ਪਾਤਾ ਕਿਵੇਂ?
ਇਹ ਵੀਰੇ ਜਿਹੜੀ ਮੇਨ ਲਾਈਵ ਸ਼ਾਫਟ ਆ ਰਹੀ ਆ ਪੀਟੀਓ ਵਾਲੀ, ਉਹਦੇ ਵਿੱਚ ਜੰਗਾੜ ਕਰਕੇ ਕਪਲੀਨ ਫਿੱਟ ਕਰਕੇ ਫਿਰ ਪੰਪ ਫਿੱਟ।
ਹੂੰ
ਜੇ ਕੱਲ ਨੂੰ ਆਪਾਂ ਪੰਪ ਬਦਲਣਾ ਤਾਂ ਕੋਈ ਖੁੱਲ ਖਲਾਈ ਕੁਛ ਨਹੀਂ ਹੈਗਾ, ਇਹਦੇ ਸਿਰਫ ਚਾਰ ਨਟ ਨੇ, ਆਪਾਂ ਖੋਲ ਕੇ ਪੰਪ ਜੇ ਬਦਲਣਾ ਹੀ ਬਦਲ ਸਕਦੇ ਹਾਂ।
ਹਾਂਜੀ, ਉਹ ਚ ਤੁਸੀਂ ਸੱਲ ਮਾਰ ਕੇ ਕਪਲੀਨ ਪੈਂਦੀ ਕਰਤੀ।
ਸੱਲ ਸੱਲ ਮਾਰ ਕੇ ਸ਼ਾਫਟ ਦੇ ਵਿੱਚ
ਹੂੰ, ਇੱਥੋਂ ਤੇਲ ਤੂਲ ਲਾਉਣ ਦਾ ਤਾਂ ਨਹੀਂ ਕੋਈ ਸਮੱਸਿਆ?
ਕੋਈ ਉਹਦਾ ਵੀ ਵੀਰੇ ਹੱਲ ਇਹ ਕਰਿਆ ਹੋਇਆ ਆਪਾਂ ਨੇ, ਪੰਪ ਦੇ ਵਿੱਚ ਇੱਕ ਐਕਸਟਰਾ ਸੀਲ ਲਾਈ ਆ, ਸੀਲ ਦੇ ਥੱਲੇ ਸੁਰਾਖ ਕੱਢਿਆ।
ਹੂੰ ਆਹਾ ਹਾ ਹਾ ਹੂੰ
ਜੇ ਲਾ ਲਓ ਕੱਲ ਨੂੰ ਇਹਦੀ ਸੀਲ ਲੀਕ ਹੁੰਦੀ ਆ ਤਾਂ ਤੇਲ ਥੱਲੇ ਡਿੱਗੂਗਾ, ਅੰਦਰ ਨਹੀਂ ਜਾਂਦਾ।
ਹੂੰ ਅੱਛਾ, ਅੰਦਰ ਨਹੀਂ ਡਿੱਗੂਗਾ।
ਹਾਂ,
ਆ ਬਾਈ ਜੀ ਉਧਰ ਟੈਂਕੀ ਲਾਤੀ ਬਾਈ ਨੇ। ਕਿੰਨੇ ਲੀਟਰ ਦਾ ਟੈਂਕ ਆ ਵੀਰੇ ਇਹ?
ਇਹ ਵੀਹ ਲੀਟਰ ਦਾ ਬਈ।
ਆ ਵੀਹ ਲੀਟਰ ਦਾ ਟੈਂਕ ਲਾਤਾ ਜੀ। ਕਹਿਣ ਤੋਂ ਭਾਵ ਜਿਹੜੀਆਂ ਇੰਡੀਆ ਦੀਆਂ ਜਿੱਦਾਂ ਕੰਡੀਸ਼ਨਾਂ ਨੇ, ਇੰਡੀਆ 'ਚ ਕੋਈ ਟਰਾਲੀਆਂ ਪਾਉਂਦੇ ਆਪਾਂ, ਤੂੜੀ ਦਾ ਕੰਮ ਕਰਦੇ ਆ ਬਾਈ, ਬਹੁਤ ਜ਼ਰੂਰੀ ਚੀਜ਼ ਆ।
ਹਾਂ,
ਕੋਈ ਕੁਛ ਕਹੀ ਜਾਵੇ, ਬਾਹਰ ਦਾ ਆਪਾਂ ਕਹਿ ਨਹੀਂ ਸਕਦੇ, ਇੱਥੇ ਤੇਲ ਅੱਡ ਕਰਨਾ ਇੰਨਾ ਜ਼ਰੂਰੀ ਆ ਕਿਉਂਕਿ tractor ਦੇ ਬ੍ਰੇਕ ਰਹਿੰਦੇ ਹੀ ਨਹੀਂ, ਨਾ ਰਹੇ ਢਾਂਚਾ ਪਿੱਛੋਂ ਪਾਣੀ ਯਾਰ ਜਦ ਮੀਟਰ ਰਲ ਗਿਆ।
ਜ਼ਰੂਰੀ ਆ ਬਈ, ਰਹਿੰਦੇ ਨਹੀਂ। ਬਾਕੀ ਵੀਰੇ ਜਦੋਂ ਵਿੱਚ ਪਾਣੀ ਆਇਆ, ਪਿੱਛੇ ਅਸੀਂ ਕਿ ਮੈਸੀ tractor ਕਰਿਆ, ਉਹਦੇ 'ਚ ਉਹਦੇ ਆ ਬੂਟ ਨੇ ਜਿਹੜੇ ਵੀ ਬਹੁਤ ਜ਼ਰੂਰੀ ਨੇ, ਉਹ ਬੂਟ ਫਟੇ ਹੋਏ ਤੇ ਉਹਦੇ, ਉਹ ਜੋ ਧੋਂਦਾ ਬੰਦਾ ਪਾਣੀ ਰਲੀ ਗਿਆ ਉਹਦੇ ਵਿੱਚ, ਉਹ ਸਲੀਬ ਨੂੰ ਸਾਰੀ ਨੂੰ ਜਰ ਪਈ ਪਈ ਸੀ, ਉਹ ਦੁਬਾਰੇ ਉਹੀ ਜਿਹੀ ਗੱਲ ਬਣਦੀ ਨਹੀਂ।
ਹਾਂਜੀ, ਅੱਛਾ ਜੀ, ਹਾਂਜੀ ਹਾਂਜੀ, ਰੈਮ ਸਿਲੰਡਰ ਵਾਲੀ ਨੂੰ।
ਹਾਂ ਬਈ, ਜੈਕ ਵਾਲੀ ਸਲੀਬ ਨੂੰ ਸਾਰੀ ਜਰੀ ਪਈ।
ਹੂੰ, ਹੁਣ ਬਾਈ ਆ ਜਾਓ, ਬਾਈ ਦਾ modification ਦਾ ਕੀ ਕੰਮ ਆ, ਕਿਹੜੇ ਕਿਹੜੇ ਵੀਰੇ tractor ਕਰਦੇ ਹੋ?
ਆਪਾਂ ਇੱਥੇ ਹੀ ਕਰਦੇ ਆ ਵੀਰੇ ਸਾਰਾ ਕੰਮ।
ਇੱਥੇ ਹੀ ਕਰਦੇ ਆ ਨਾ ਬਾਈ ਆਪਾਂ? ਠੀਕ ਆ ਜੀ।
ਤੇ ਜਿਵੇਂ ਆਹ tractor ਆ, ਇਹ ਵੀ ਆਪਣਾ ਕਰਿਆ ਹੋਇਆ, ਇਹਦੀ ਟਰਬੋ ਵੀ ਬਦਲੀ ਹੋਈ ਹੈ ਤੇ ਪੰਪ ਦੀ modification ਕਰੀ ਹੋਈ ਹੈ।
ਹਾਂਜੀ ਹਾਂਜੀ ਠੀਕ ਆ ਜੀ।
modification ਦੇ ਨਾਲ ਇਹ ਰੂਟਰ ਪੰਪ ਸੀ ਪਹਿਲਾਂ ਇਹ tractor, ਹਾਂ, ਰੂਟਰ ਤੋਂ ਇਨਲਾਈਨ ਕਰਿਆ ਹੋਇਆ।
ਰੋਟਰ ਤੋਂ ਇਨਲਾਈਨ ਕਰਤਾ। ਠੀਕ ਆ ਜੀ।
ਕਿਉਂ ਜੌਂਡੀਅਰ ਦੇ ਕੋਈ ਕੁਛ ਮਰਜ਼ੀ ਕਹੀ ਜਾਵੇ, ਰੂਟਰ ਪੰਪ ਕਾਮਯਾਬ ਹੈ ਹੀ ਨਹੀਂ।
ਠੀਕ ਆ ਜੀ।
ਇਹ ਤੇ ਇਨਲਾਈਨ ਪੰਪ ਹੀ ਕਾਮਯਾਬ ਹੈ।
ਠੀਕ ਆ ਜੀ। ਇਹਨੂੰ ਆਪਾਂ ਫੋਰ ਵੀਲ ਕਰ ਰਹੇ ਹਾਂ।
ਇਹਨੂੰ ਫੋਰ ਵੀਲ ਕਰ ਰਹੇ ਹਾਂ।
ਹੁਣ ਮਾੜੀ ਜੀ ਵੀਰ ਬਣ ਕੇ modification ਦੀ ਗੱਲ ਦੱਸੋ ਵੀ ਤੁਸੀਂ ਕਿਹੜੇ ਕਿਹੜੇ tractor ਮੋਡੀਫਾਈ ਕਰਦੇ?
ਜੌਂਡੀਅਰ ਵੀਰੇ ਸਾਰੇ, ਜਿਵੇਂ ਜੇ ਕੋਈ ਪੈਂਤੀ ਚਾਲੀ ਐਚ ਪੀ ਦਾ tractor ਆ ਜੌਂਡੀਅਰ ਦਾ,
ਪੈਂਤੀ ਚਾਲੀ ਕਿਹੜਾ ਆਉਂਦਾ ਜੀ?
ਜਿਵੇਂ ਛੱਤੀ ਹੋ ਗਿਆ, ਪੰਜਾਹ ਛੱਤੀ ਆ ਜਿਹੜਾ, ਹਾਂ, ਉਹ ਛੱਤੀ ਕੁ ਐਚ ਪੀ ਦੀ tractor ਆ ਉਹ, ਉਹਦੀ ਆਪਾਂ ਪਾਵਰ ਵਧਾ ਕੇ ਪਝੱਤਰ ਅੱਸੀ ਤੱਕ ਵੀ ਕਰ ਸਕਦੇ ਹਾਂ।
ਪੰਜਾਹ ਛੱਤੀ। ਹੂੰ, ਬਿਲਕੁਲ ਹੈ ਜੀ। ਢਾਂਚਾ ਢੂੰਚਾ ਤਾਂ ਨਹੀਂ ਖਿੰਡ ਜੂ ਕਿਤੇ ਗੋਲੀ ਲੱਗਣੇ ਦਾ?
ਕੁਛ ਨਹੀਂ ਖਿੰਡਦਾ ਹੈਗਾ।
ਹੂੰ, ਬਚਾਓ ਰਹੂ, ਚੱਲੂ ਐਨ ਚੱਲੂ ਭਾਈ ਕਹਿੰਦਾ।
ਹਾਂ, ਚੱਲੂ ਵੀਰੇ, ਆਪਾਂ ਚੱਲਣ ਵਾਲੇ ਕੰਮ ਤੱਕ ਹੀ ਕਰਦੇ ਹਾਂ, ਉਦੋਂ ਵੱਧ ਨਹੀਂ।
ਹੂੰ
ਜਿਵੇਂ ਆਪਾਂ tractor ਦਾ ਜਿਹੜਾ ਡੀਜ਼ਲ ਆ ਉਹ ਹਿਸਾਬ ਤੱਕ ਰੱਖਦੇ ਹਾਂ।
ਬਾਈ ਯਾਰ ਇੱਕ ਹੋਰ ਗੱਲ ਦੱਸ, ਕੋਈ ਕੋਈ ਬਵੰਜਾ ਦਸ ਤਾਂ ਦਾਤੜ ਹੀ ਮਾਰਦਾ ਹੁੰਦਾ, ਡੱਕਾ ਹੀ ਨਹੀਂ ਤੋੜਦਾ, ਕੰਪਨੀ ਫਿੱਟਡ, ਕੋਈ ਕੋਈ ਜ਼ੋਰ ਮਾਰਦਾ ਹੁੰਦਾ, ਉਹ ਕੀ ਕਾਰਨ ਹੁੰਦਾ ਏ?
ਹੂੰ ਉਹ ਵੀਰੇ ਮਾੜਾ ਮੋਟਾ ਜਦੋਂ ਕੰਪਨੀ 'ਚ ਬੰਦੇ ਫਿੱਟ ਕਰਦੇ ਨੇ, ਟਾਈਮਿੰਗ ਦਾ ਹੀ ਫਰਕ ਹੁੰਦਾ।
ਹੂੰ
ਟਾਈਮਿੰਗ ਦਾ ਬਹੁਤ ਵੱਡਾ ਕੰਮ ਹੈ।
ਅੱਛਾ, ਇੱਕ ਗੱਲ ਦੱਸੋ, ਜੇ ਕਿਸੇ ਮੇਰੇ ਵਰਗੇ ਨੇ ਇੱਕ ਮਤਲਬ ਇੱਕ ਤਾਂ ਹੋਊਗੀ ਐਕਸਟ੍ਰੀਮ ਲੈਵਲ ਦੀ ਪਾਵਰ, ਇੱਕ ਹੁੰਦਾ ਵੀ ਯਾਰ ਮੈਂ ਜੈਨੂਅਨ ਜਿਹਾ ਰੱਖਣਾ, ਬਾਹਲਾ ਨਹੀਂ ਮੈਂ ਜਲੂਸ ਕੱਢਣਾ, ਵੀ ਨਾ ਮੈਂ ਕੋਈ ਟੋਚਨ ਪਾਉਣੇ ਨੇ, ਉਹਨਾਂ ਵੀ ਕਰ ਦਿੰਦੇ।
ਹੂੰ ਆਪਾਂ ਵੀਰੇ ਮੈਂ ਤੁਹਾਨੂੰ ਉਹੀ ਗੱਲ ਦੱਸਦਾ, ਜਿਹੜੀ ਆਪਾਂ modification ਕਰਦੇ ਹਾਂ ਹੁਣ ਤੱਕ ਕਰੀ ਆ, ਆਪਣੀ ਖੇਤੀਬਾੜੀ ਵਾਸਤੇ ਹੀ ਹੈ ਵੀ ਅਗਲੇ ਦਾ ਜਿਹੜਾ ਕੰਮ ਆ ਉਹ ਵੱਧ ਕਰੇ ਤੇ ਡੀਜ਼ਲ ਦਾ ਥੋੜ੍ਹਾ ਜਿਹਾ ਖਪਤ ਘਟਾਵੇ tractor, ਉਸੇ ਹਿਸਾਬ ਨਾਲ ਆਪਣੀ ਟਰਬੋ ਲੱਗਦੀ ਆ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਮੈਂ ਹੁਣ ਟਰਬੋ ਦੇ ਵੀ ਦਿਖਾ ਸਕਦਾ, ਦਿਖਾਵਾਂ?
ਹੂੰ ਹੂੰ ਰੋਕ ਲਾ ਵੀਰੇ। ਲਓ ਜੀ, ਆਹ ਟਰਬੋ ਆ ਭਾਈ ਮੁੰਡਾ ਦਿਖਾਉਣ ਲੱਗਿਆ। ਕਿਹੜੇ tractor ਦੀ ਆ ਵੀਰੇ ਇਹ? ਕਿਵੇਂ ਦੱਸੋ, ਕਿਵੇਂ ਕਿਹੜੇ ਦੇ ਲਾਉਂਦੇ ਹੋ?
ਇਹ ਵੀਰੇ ਜੌਂਡੀਅਰ ਦੇ ਲਾਉਣੇ ਆਪਾਂ।
ਅੱਛਾ ਜੀ।
ਹਾਂਜੀ, ਤੇ ਮੰਨ ਲਓ ਵੀ ਜਿੰਨਾ ਆਪਾਂ ਜਿਵੇਂ ਟਰਬੋ ਲਾਉਣੀ ਆ ਤਾਂ ਨਵੀਂ ਲਾਉਣੇ ਆ, ਜਿਵੇਂ ਡੱਬਾ ਬੰਦ ਕੰਪਨੀ ਚੋਂ ਲੈ ਕੇ।
ਹੂੰ ਹੂੰ ਠੀਕ ਹੈ ਜੀ। ਠੀਕ ਹੈ ਜੀ।
ਹਾਂ, ਤੇ ਲਾ ਲਓ ਵੀ ਜਿਹੜੀ ਓਰੀਜਨਲ ਟਰਬੋ ਆ, ਇਹ ਟੈਲ ਦੀ ਆ ਵੀਰੇ।
ਇਹ ਕਿਹੜੀ ਕੰਪਨੀ ਦੀ ਟਰਬੋ ਆ ਜੀ? ਅੱਛਾ, ਟੈਲ ਦੀ ਟਰਬੋ ਆ।
ਹਾਂਜੀ,
ਇਹ ਇਹ ਕਿਹੜੇ ਦੇ ਲਾਉਂਦੇ ਹੋ ਜੀ tractor ਦੇ?
ਇਹ ਵੀਰੇ ਜੌਂਡੀਅਰ ਸਾਰਿਆਂ ਦੀ ਹੀ ਕੰਮ ਕਰਦੀ ਹੈ, ਇਹੀ ਲਾਉਣੇ ਆ।
ਇਹੀ ਲਾਉਂਦੇ ਆ, ਬ੍ਰਾਂਡ ਨਿਊ ਟਰਬੋ ਜੀ।
ਹਾਂਜੀ, ਇਹਦਾ ਸਿਸਟਮ ਇਹ ਹੈ, ਜਿਹੜੀ ਮੰਨ ਲਓ ਟਰਬੋ ਆਪਾਂ ਜੰਗਾੜੂ ਕੋਈ ਤਿਆਰ ਕਰਾ ਲੈਂਦੇ ਆ ਡਿਸਪੋਜ਼ਲ, ਉਹ ਇਹਦਾ ਮੁਕਾਬਲਾ ਨਹੀਂ ਕਰਦੀ ਇਹ।
ਠੀਕ ਹੈ ਜੀ। ਡਿਸਪੋਜ਼ਲ, ਉਹ ਤਾਂ ਫਿਰ ਨਵਾਂ ਦਾ ਸੰਦ ਨਵਾਂ ਹੀ ਹੁੰਦਾ ਬਾਈ।
ਹਾਂਜੀ, ਇਹਦਾ ਚੱਕਰ ਇਹ ਹੈ ਬਈ ਜਿਹੜੀ ਓਰੀਜਨਲ ਟਰਬੋ ਆਪਣੀ ਦੋ ਹਜ਼ਾਰ ਤੇ ਜਿੰਨਾ ਪ੍ਰੈਸ਼ਰ ਬਣਾ ਰਹੀ ਆ, ਇਹ ਪੰਦਰਾਂ ਸੌ ਤੇ tractor ਆਪਣਾ ਆਰਾਮ ਨਾਲ ਚੱਲਦਾ।
ਹੂੰ ਅੱਛਾ ਜੀ।
ਹਾਂ, ਜਿੰਨਾ ਕੁ ਆਪਾਂ ਜੇ ਬੰਦੇ ਕਹਿੰਦੇ ਨੇ ਵੀ ਜੌਂਡੀਅਰ ਯਾਰ ਆਹ ਵੱਧ ਰੇਸ ਤੇ ਚੱਲਦਾ, ਵੀ ਸਵਰਾਜ ਆ ਜਿਵੇਂ ਜਿੰਨਾਂ ਦੀ ਟਾਰਕ ਉਹ ਘੱਟ ਤੇ ਚੱਲਦਾ, ਇਹ ਘੱਟ ਤੇ ਚੱਲਣ ਲੱਗ ਜਾਂਦਾ।
ਹੂੰ ਹੂੰ ਘੱਟ ਤੇ ਚੱਲਦਾ। ਅੱਛਾ, ਪੰਦਰਾਂ ਸੌ ਤੇ ਚੱਕੂ ਫੱਟੇ।
ਪੰਦਰਾਂ ਸੌ ਤੇ ਪੂਰੀ ਪਾਵਰ ਕੱਢੂਗਾ tractor ਆਪਣੀ।
ਅੱਛਾ, ਹੋਰ ਹੌਲੈਂਡ ਆ ਜਿਹੜਾ ਉਹ ਬਹੁਤ ਮਸ਼ਹੂਰ ਆ, ਉਹਨੂੰ ਵੀ ਕਰਦੇ ਆ ਬਾਈ ਆਪਾਂ ਮੋਡੀਫਾਈ?
ਉਹਨੂੰ ਵੀ ਕਰਦੇ ਆ ਵੀਰੇ, ਉਹ ਉਹਦੀ ਕੇਮ ਬਦਲ ਦਿੰਦੇ ਆ, ਪੰਪ ਦਾ ਵੀ ਕੰਮ ਕਰਦੇ ਆ।
ਅੱਛਾ ਜੀ। ਅੱਛਾ ਜੀ। ਹੋਰ ਸਵਰਾਜ, ਫਾਰਮ ਟਰੈਕ, ਮਹਿੰਦਰਾ, ਅਰਜਨ, ਲੱਲਾ ਫੱਲਾ ਸਾਰਾ?
ਸਾਰਿਆਂ ਨੂੰ ਉਹਨਾਂ ਦੇ ਵੀਰੇ ਟਰਬੋ ਲੱਗਦੀ ਆ, ਜਿਹਨਾਂ ਟਰਬੋ ਆਉਂਦੀ ਨਹੀਂ ਜਾਂ ਪੰਪ ਤੋਂ ਮੋਡੀਫਾਈ ਹੋ ਜਾਂਦਾ।
ਠੀਕ ਹੈ ਜੀ। ਰਫਲੀ ਬਾਈ ਕਿੰਨਾ ਕੁ ਖਰਚਾ ਆ ਜਾਂਦਾ tractor ਤੇ ਨਵੀਂ ਟਰਬੋ ਜੀ ਲਾ ਕੇ, ਮਾੜਾ ਜਿਹਾ ਆਈਡੀਆ ਤਾਂ ਦਿਓ।
ਜੇ ਆਪਾਂ ਵੀਰੇ ਟਰਬੋ ਲਾ ਕੇ ਪੰਪ ਦਾ ਕੰਮ ਕਰਦੇ ਆ ਤਾਂ ਪਚਵੰਜਾ ਸੱਠ ਹਜ਼ਾਰ ਰੁਪਏ ਖਰਚਾ ਆਉਂਦਾ।
ਪਚਵੰਜਾ ਤੋਂ ਸੱਠ ਹਜ਼ਾਰ ਬ੍ਰਾਂਡ ਨਿਊ ਟਰਬੋ ਲਾ ਕੇ, ਪੰਪ ਦੇ ਵਿੱਚ ਸਮਾਨ ਸੱਪਾ ਪਾ ਕੇ,
ਹਾਂ, ਪੰਪ ਦੇ ਵਿੱਚ ਜਿੰਨਾ ਸਮਾਨ ਹੋਊ ਵੀਰੇ ਬੋਸ਼ ਦਾ ਹੋਊਗਾ, ਬੰਦਾ ਜਦੋਂ ਮਰਜ਼ੀ ਖੁਲਾ ਕੇ ਦੇਖ ਸਕਦਾ, ਆਪਣੀ ਗਰੰਟੀ ਹੈ।
ਓਰੀਜਨਲ ਸਮਾਨ ਪਾ ਕੇ ਦਓਗੇ?
ਓਰੀਜਨਲ ਨਵਾਂ।
ਅੱਛਾ ਜੀ, ਨਵਾਂ ਸਮਾਨ, original original turbo.
ਹਾਂ ਹਾਂ, original Original turbo. ਕਿਉਂ ਚੱਲਣਾ ਵੀਰੇ ਗੱਲਾਂ ਨੇ ਨਹੀਂ ਚੱਲਣਾ ਤਾਂ ਸਮਾਨ ਨੇ ਆ।
ਅੱਛਾ ਬਾਈ, ਹੋਰ ਦੱਸੋ ਕੀ ਗਾਰੰਟੀ ਵਾਰੰਟੀ ਦਿੰਦੇ ਹੋ ਤੁਸੀਂ tractor ਦੀ?
ਗਰੰਟੀ ਵਾਰੰਟੀ ਇਹ ਆ ਵੀਰੇ, ਟਰਬੋ ਹੈ ਨਵੀਂ ਦੀ ਗਰੰਟੀ ਹੈ, ਕੰਪਨੀ ਦੀ ਗਰੰਟੀ ਹੈ।
ਹੂੰ, ਠੀਕ ਹੈ ਜੀ।
ਪੰਪ 'ਚ ਸਮਾਨ ਓਰੀਜਨਲ ਦੀ ਗਰੰਟੀ ਹੈ ਵੀ ਬੋਸ਼ ਦਾ ਹੀ ਹੋਊਗਾ।
ਬਿਲਕੁਲ ਜੀ।
ਤੇ ਦੂਜੀ ਗੱਲ, ਉਰੇ tractor ਆਪਾਂ ਬੰਦੇ ਨੂੰ ਚੈੱਕ ਕਰਾ ਕੇ ਹੀ ਦਿੰਦੇ ਆ।
ਇੱਕ ਥੋੜਾ ਜਿਹਾ ਉਹਦੇ ਤੇ ਵੀ ਚਾਨਣਾ ਪਾਓ ਵੀ ਗਲਤੀ ਤਾਂ ਹੁੰਦੀ ਆ ਜ਼ਿਮੀਂਦਾਰ ਦੀ, ਆ ਕੇ ਜੁੱਤ ਪਤਾਣ ਕਰਨ ਲੱਗ ਜਾਂਦਾ ਵਿਚਾਰਿਆਂ ਨਾਲ, ਕਰਨ ਵਾਲਿਆਂ ਨਾਲ।
ਹਾਂਜੀ, ਉਹ ਬਈ ਗੱਲ ਇਹ ਹੈ, ਹੁਣ ਮੰਨ ਲਓ ਆਪਾਂ ਕੰਮ ਕਰਦੇ ਆ, ਹੁਣ ਬੰਦਾ ਆਪਾਂ ਤੋਂ ਕੰਮ ਕਰਾ ਕੇ ਲੈ ਗਿਆ, ਆਪਾਂ ਨੇ ਉਰੇ tractor ਚੈੱਕ ਕਰਵਾ ਕੇ ਦੇਤਾ ਉਹਨੂੰ, ਸਾਰਾ ਚੈੱਕ ਕਰ ਲਿਆ, ਉਦੋਂ ਬਾਅਦ ਬੰਦੇ ਨੇ ਕੰਮ ਲੈਤਾ, ਉਹਦੀ ਕਿਸੇ ਗਲਤੀ ਕਾਰਨ tractor ਗਰਮ ਹੋ ਗਿਆ।
ਠੀਕ ਹੈ ਜੀ। ਬਿਲਕੁਲ ਜੀ। ਹਾਂਜੀ। ਮੰਨ ਲਓ ਹੁਣ ਆਮ ਮੈਂ ਤੁਹਾਨੂੰ ਐਡ ਆਨ ਕਰ ਦਿੰਦਾ, ਅੱਧੇ ਆਪਣੇ ਸੱਜਣ ਫਿਲਟਰੇ ਪਾਉਣਾ ਭੁੱਲ ਜਾਂਦੇ ਨੇ, ਅੱਧੇ ਰੇਡੀਏਟਰ ਦਾ ਢੱਕਣ ਲਾਉਣਾ ਹੀ ਭੁੱਲ ਜਾਂਦੇ ਨੇ।
ਹੂੰ ਭੁੱਲਦੇ ਨੇ ਵੀਰੇ ਉਸ।
ਬਾਈ ਉਹਦਾ ਕੋਈ ਹੱਲ ਨਹੀਂ, ਉਹ ਤਾਂ ਤੁਹਾਨੂੰ ਡੱਕਾ ਆਪ ਤੋੜਨਾ ਪੈਣਾ।
ਹੂੰ
ਜੇ ਤੁਸੀਂ ਉਹ ਨਹੀਂ ਕਰ ਸਕਦੇ, ਚੁੱਪ ਕਰਕੇ ਪਿੰਡ ਰਜਾਈਆਂ 'ਚ ਬੈਠੋ, ਆਪਦਾ ਜਿਹੋ ਜਿਹਾ ਹੈਗਾ ਚਲਾਈ ਜਾਓ।
ਹੂੰ ਹੂੰ
ਜਿਹੋ ਜਿਹਾ ਹੈਗਾ ਉਹਨੇ ਵੀ ਨਹੀਂ ਚੱਲਣਾ, ਢੱਕਣ ਦਾ ਉਹਦਾ ਵੀ ਲਾਉਣਾ ਹੀ ਪਊਗਾ।
ਲਾਉਣਾ ਪਊਗਾ।
ਮਤਲਬ ਆਪਣੇ ਸਮਾਜ 'ਚ ਕੀ ਹੋ ਗਿਆ, ਕੋਈ ਸਾਡਾ ਯੂਟਿਊਬਰ ਮਹਿਕਮਾ ਵੀ ਹੈ, ਗੱਲ ਪਤਾ ਨਹੀਂ ਵੀ ਕਿਹਦੀ ਗਲਤੀ ਆ, ਕੀ ਹੋਇਆ, ਚੱਕ ਕੇ ਵੀਡੀਓ ਠੋਕ ਦੇਣੀ ਆ। ਪਹਿਲਾਂ ਕਲੀਅਰ ਕਰਿਆ ਕਰੋ।
ਹੂੰ
ਜੇ ਇਹਨਾਂ ਦਾ ਕਸੂਰ ਆ ਤਾਂ ਡੈਫੀਨੇਟਲੀ ਆ ਕੇ ਕੱਢੋ, ਚਾਰ ਬੰਦੇ ਲਿਆ ਕੇ ਗੱਲ ਕਰੋ। ਜੇ ਫਾਰਮਰ ਦਾ ਕਸੂਰ ਆ ਤਾਂ ਫਾਰਮਰ ਦਾ ਕੱਢੋ, ਬੇਵਜ੍ਹਾ ਕਾਹਤੇ ਧੱਕਾ ਕਰੀ ਜਾਣਾ ਯਾਰ ਕਿਸੇ।
ਮੇਨ ਗੱਲ ਤਾਂ ਇਹ ਹੈ ਵੀਰੇ, ਹੁਣ ਜੇ ਮੈਂ ਕੰਮ ਕਰਾਇਆ, ਤੁਸੀਂ ਕੰਮ ਕਰਾ ਲਿਆ ਮੇਰੇ ਤੋਂ, ਸੋਨੂੰ ਉਹਦੀ ਸਮਝ ਹੋਣੀ ਜ਼ਰੂਰੀ ਆ, ਇਹ ਨਹੀਂ ਵੀ ਤੁਸੀਂ ਕਿਸੇ ਦੀਆਂ ਗੱਲਾਂ 'ਚ ਆ ਕੇ ਅਗਲੇ ਦੇ ਪਿੱਛੇ ਪੈ ਜਾਓ।
ਬਿਲਕੁਲ ਹੀ ਬਿਲਕੁਲ। ਨਾ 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 ਨਾ, ਬਿਲਕੁਲ ਬਿਲਕੁਲ ਜਾਇਜ਼ ਗੱਲ ਹੈ ਜੀ, ਜਾਇਜ਼ ਗੱਲ ਹੈ ਜੀ।
ਹੁਣ ਜ਼ਿਆਦਾਤਰ ਆਪਣੇ ਕੋਲ ਜਿੰਨੇ tractor ਆਉਂਦੇ ਨੇ, ਜਦੋਂ ਅਸੀਂ ਉਹਦੀ ਆਹ ਪੁਲੀ ਵਾਲਾ ਜੰਗਾੜ ਬਦਲਦੇ ਹਾਂ, ਉਹਦਾ ਰੇਡੀਏਟਰ ਖੋਲ੍ਹਣਾ ਪੈਂਦਾ।
ਹਾਂਜੀ, ਡੈਫੀਨੇਟਲੀ ਖੋਲਣਾ ਪੈਂਦਾ ਜੀ।
ਲਗਭਗ ਵੀਰੇ ਕਿਸੇ ਦਾ ਹੀ ਹੋਊਗਾ ਸੌ ਚੋਂ ਪੰਜ ਦਸ ਪਰਸੈਂਟ,
ਹੂੰ, ਚੱਲ ਯਾਰ ਖੋਲਣਾ ਹੀ ਆ ਰੇਡੀਏਟਰ, ਖੋਲਣ ਵਾਸਤੇ ਹੀ ਬਣਿਆ।
ਨਹੀਂ ਨਹੀਂ ਵੀ ਪੰਜ ਪਰਸੈਂਟ ਹੋਊਗਾ ਜਿਹਦਾ ਸਾਫ਼ ਹੁੰਦਾ, ਨਹੀਂ ਬੰਦ ਸਾਰਾ ਚੋਕ ਹੋਇਆ ਪਿਆ ਹੁੰਦਾ।
ਹੂੰ ਹੂੰ
ਕਿ ਉਹ ਬੰਦਾ ਰੀਪਰ ਉੱਪਰ ਤੋਂ ਲਾ ਕੇ ਹਟਦਾ, ਲਾਈ ਪਾਣੀ ਮਾਰ ਦਿੰਦਾ, ਗਰਦ ਉੱਥੇ ਜੰਮ ਜਾਂਦੀ ਹੈ।
ਹੂੰ
ਅਗਲਾ ਨੂੰ ਹਵਾ ਮਾਰ ਕੇ ਤਰੀਕੇ ਨਾਲ ਨਹੀਂ ਸਾਫ਼ ਕਰਦਾ।
ਕਿਹੜੀਆਂ ਕਿਹੜੀਆਂ ਪ੍ਰਧਾਨ ਜੀ ਮੋਟੀਆਂ ਗੱਲਾਂ ਨੇ ਜਿਨ੍ਹਾਂ ਕਰਕੇ tractor ਓਵਰਹੀਟ ਹੋ ਜਾਂਦਾ ਹੈ ਜਾਂ ਡਸਟ ਖਿੱਚ ਜਾਂਦਾ? ਆਹੀ ਨੇ ਨਾ, ਏਅਰ ਫਿਲਟਰ, ਪਾਣੀ ਵਾਲਾ ਢੱਕਣ।
ਏਅਰ ਫਿਲਟਰ ਹੋ ਗਿਆ ਵੀਰੇ, ਪਾਣੀ ਵਾਲਾ ਢੱਕਣ ਹੋ ਗਿਆ।
ਹੂੰ
ਦੂਜੀ ਗੱਲ ਇੱਕ ਕੂਲੈਂਟ ਜ਼ਰੂਰੀ ਆ tractor ਦੇ ਵਿੱਚ ਪਾਉਣਾ, ਕਿਉਂ ਜਿਹੜੇ ਪੁਰਾਣੇ ਅਗਲਾ ਕਹਿੰਦਾ ਕਿ ਯਾਰ ਕੁਛ ਨਹੀਂ ਹੁੰਦਾ ਇਹਨੂੰ।
ਹੂੰ ਹੂੰ ਹੂੰ
ਕੂਲੈਂਟ ਦਾ ਮਤਲਬ ਇਕੱਲਾ ਇਹ ਨਹੀਂ ਹੈਗਾ ਵੀ ਉਹਨੇ ਕੋਈ ਵੀ ਉਹ 'ਚ ਕੋਈ ਅੱਡ ਚੀਜ਼ ਆ ਵੀ ਠੰਡਾ ਰੱਖਣਾ।
ਠੰਡਾ ਰੱਖਣਾ ਹੈ। ਹੂੰ
ਉਹ ਅੰਦਰੋਂ ਜਰ ਤੇ ਜਲਬ ਨਹੀਂ ਪੈਣ ਦਿੰਦਾ, ਸਮਾਨ ਗਲਣ ਨਹੀਂ ਦਿੰਦਾ ਅੰਦਰੋਂ।
ਬਿਲਕੁਲ ਨਹੀਂ, ਮਣ ਮਣ ਪੱਕੀ ਪਾਣੀ ਲੀਕ ਹੁੰਦਾ, ਮਣ ਮਣ ਪੱਕੀ ਜਰ ਪੈ ਜਾਂਦੀ ਆ, ਨਾਲੇ ਤਾਂ ਸਾਰਾ ਬਲਾਕ ਦਾ ਬੇੜਾ ਬਹਿ ਜਾਂਦਾ, ਵਿੱਚੇ ਰੇਡੀਏਟਰ ਦਾ ਪੰਜ ਸਾਲ ਬਾਅਦ ਰੁਪਈਆ ਦਸ ਵੀਹ ਹਜ਼ਾਰ ਤਿਆਰ ਕਰਨਾ ਪੈਂਦਾ।
ਹੂੰ tractor ਵੀ ਨਹੀਂ ਚੱਲਦਾ ਬਈ, ਉਹ ਤਰੀਕੇ ਨਾਲ ਨਹੀਂ ਚੱਲਦਾ ਬਈ।
tractor ਵੀ ਨਹੀਂ ਚੱਲਦਾ। ਨਾਲੇ ਵੀਰੇ ਜਿਹੜਾ ਟੈਂਪਰੇਚਰ ਆ, ਕੋਈ ਐ ਨਹੀਂ ਹੈਗਾ ਵੀ tractor ਕੂਲੈਂਟ ਠੰਡਾ ਕਰਨ ਨੂੰ ਪਾਉਣਾ, ਉਹ ਤਾਂ ਇੱਕ ਮਸ਼ੀਨ ਆ, ਇੰਜਣ ਆ, ਇਹਦਾ ਇੱਕ, ਹਾਂ ਨਾਲੇ ਹੋਰ ਹੈ ਜੀ, ਇਹਦਾ ਇੱਕ ਆਪਰੇਸ਼ਨਲ ਟੈਂਪਰੇਚਰ ਬਣਿਆ ਹੋਇਆ।
ਹਾਂ, ਉਹ ਕੈਮੀਕਲ ਹੈ ਇੱਕ ਵੀ ਜਰ ਨਹੀਂ ਪੈਣ ਦਿੰਦਾ, ਜਲਬ ਨਹੀਂ ਪੈਣ ਦਿੰਦਾ। ਹਾਂ।
ਕੂਲੈਂਟ ਨੇ ਪੰਜ ਸੱਤ ਮਿੰਟ 'ਚ tractor ਨੂੰ ਗਰਮ ਕਰ ਲੈਣਾ, ਉਹਨੇ ਤੇ ਜਿੰਨੇ ਤੇ ਕੰਪਨੀ ਨੇ ਕਿਹਾ ਹੋਇਆ ਕਿ ਇੱਥੇ ਇਹਦੀਆਂ ਗੈਲਰੀਆਂ 'ਚ ਦੀ ਆਹ ਗ੍ਰੇਡ ਦਾ ਤੇਲ ਇੰਨੇ ਟੈਂਪਰੇਚਰ 'ਚ ਦੀ ਲੰਘੇ, ਉਹਦੇ ਲਈ ਇੱਕ ਆਪਰੇਸ਼ਨਲ ਟੈਂਪਰੇਚਰ ਬਣਦਾ, ਤਾਂ ਕੂਲੈਂਟ ਪਾਇਆ ਜਾਂਦਾ।
ਹੂੰ ਹੂੰ ਬਾਕੀ ਵੀਰੇ ਜਿਹੜਾ ਵੀ ਬੰਦਾ ਕੋਈ modification ਕਿਤੋਂ ਵੀ ਕਰਾਉਂਦਾ ਉਹਦਾ tractor ਦਾ ਬਾਲ ਨਾ ਕਢਾਓ, ਉਹਦਾ ਸਾਰਾ ਜੰਗਾੜ ਆਉਂਦਾ ਹੈ।
ਹਾਂਜੀ। ਹੂੰ
ਜੌਂਡੀਅਰ ਦੀ ਪੁਲੀ ਆਉਂਦੀ ਆ, ਹੌਲੈਂਡ ਦੀ ਵੀ ਪੁਲੀ ਆਉਂਦੀ ਆ, ਕੰਪਨੀ ਵੱਲੋਂ ਆਉਂਦੀ ਆ।
ਹਾਂ ਹੂੰ
ਜਿਹੜਾ ਮਰਜ਼ੀ, ਜਿਹੜਾ ਛਪੰਜਾ ਵੀਹ ਹੈ, ਛੱਤੀ ਤੀਹ ਹੈ, ਜੌਂਡੀਅਰ ਹੈ,
ਹੂੰ ਅੱਛਾ ਬਾਈ, ਜਾਣੀ ਤੁਸੀਂ ਬਾਲ ਕੱਢਦੇ ਨਹੀਂ ਕਿਸੇ ਦਾ? ਦੇਖੋ ਆਹ ਗੱਲ ਬਹੁਤ ਜ਼ਰੂਰੀ ਆ ਵੀ tractor ਨੂੰ ਜਿਹੜਾ ਗਰਮ ਹੋਣ ਤੋਂ ਬਚਾਉਣਾ ਹੈ, ਜਿੰਨਾ ਚਿਰ ਤੁਹਾਡੀ ਮਸ਼ੀਨਰੀ ਸਹੀ ਆ।
ਬਾਲ ਨਹੀਂ ਕੱਢਦੇ ਵੀਰੇ। ਹੂੰ
ਪਰ ਬਾਈ ਮੈਂ ਤਾਂ ਇਹ ਵੀ ਮੰਨਦਾ, ਬਾਲ ਕੱਢਣ ਨਾਲ tractor ਗਰਮ ਹੋਣੋਂ ਨਹੀਂ ਹਟਦਾ।
ਹੂੰ
ਜੇ ਗਰਮ ਹੋਣਾ ਹੋਊ ਉਹਨੇ ਬਾਲ ਕੱਢੇ ਤੇ ਵੀ ਹੋਊ, ਉਹ ਟਾਈਮ ਬਾਅਦ ਹੋ ਜੂ, ਬਸ ਗੱਲ ਇੰਨੀ ਹੋ ਹੈ।
ਹੋਊਗਾ, ਬਸ ਉਹ ਥੋੜਾ ਟਾਈਮ ਬਾਅਦ ਹੋ ਜਾਂਦਾ ਹੈ, ਇੰਨਾ ਕੀ ਫਰਕ ਹੈ।
ਇਹ ਤਾਂ ਬਾਈ ਪਹਿਲੀਆਂ ਗੱਲਾਂ ਹੁੰਦੀਆਂ ਸੀ, ਮਸ਼ੀਨਰੀ ਕੋਈ ਪਤਾ ਨਹੀਂ ਸੀ ਲੋਕਾਂ ਨੂੰ, ਪੱਟਣਾ ਸਾਲਾ ਬਾਲ ਕੱਢ ਕੇ ਤੂੜੀ ਵਾਲੇ ਕੋਠੇ ਸਿੱਟ ਦੇਣਾ।
ਹੂੰ ਬਾਲ ਕੱਢ ਦਿੰਦੇ ਸੀ।
ਹੁਣ ਜ਼ਮਾਨਾ ਬਦਲ ਗਿਆ।
ਬਾਲ ਜ਼ਰੂਰੀ ਆ tractor ਦੇ ਵਿੱਚ ਹੁਣ, ਕਿਉਂ ਬਾਲ ਨਾਲੇ ਜਿਹੜੀ ਹੁਣ ਇਹਦੀ ਰਿੰਗਾਂ ਦੀ ਜਗ੍ਹਾ ਆਪਾਂ tractor ਜਦੋਂ ਠੰਡਾ ਚਲਾਉਣਾ ਇੱਕ ਵਾਰੀ, ਉਹਨੇ ਇੱਕ ਵਾਰੀ ਹਲਕਾ ਹਲਕਾ ਧੂੰਆਂ ਵੀ ਦਿਖਾਉਂਦਾ ਉਹ tractor.
ਠੀਕ ਆ ਜੀ। ਹੂੰ ਹਾਂਜੀ ਹੂੰ ਆ ਜੇਡੀ ਨੂੰ ਆਦਤ ਆ, ਤਾਂ ਹੀ ਉਹ ਹੀਟਰ ਜਿਹਾ ਲੱਗਿਆ ਹੁੰਦਾ ਇਹਨਾਂ ਦੇ ਜਗਾੜ ਜਾ।
ਹਾਂ ਹਾਂ, ਨਹੀਂ ਨਹੀਂ, ਜਦੋਂ ਵੀਰੇ ਲੋਡ ਤੇ ਵੀ ਆਪਾਂ ਚਲਾਉਣੇ ਉਦੋਂ ਵੀ ਉਹਨੇ ਗਰਮ ਹੋ ਕੇ ਛੱਡਣਾ, ਉਹ ਬਾਲ ਨਹੀਂ ਕਰਨਾ ਉਹ ਕੰਮ ਜਿਹੜਾ ਉਹਨੂੰ ਸਹੀ ਟੈਂਪਰੇਚਰ ਤੇ ਜਾ ਕੇ ਖੜਾਉਣਾ।
ਹੂੰ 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 ਹਾਂ, ਆਪਰੇਸ਼ਨਲ ਟੈਂਪਰੇਚਰ ਤੇ ਆ ਕੇ ਛੱਡਣਾ। ਹੂੰ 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 ਆ ਹੁਣ ਇਹਦਾ ਗੱਡੀਆਂ ਨੇ ਯਾਰ, ਗੱਡੀਆਂ ਜਮਾ ਹੀ ਨਹੀਂ ਚੱਲਦੀਆਂ ਜੇ ਬਾਲ ਨਾ ਹੋਵੇ।
ਹੂੰ ਨਹੀਂ ਚੱਲਦੀਆਂ ਬਾਈ।
ਅੱਛਾ ਬਾਈ, ਹੋਰ ਕੀ ਕਹਿਣਾ ਚਾਹੋਗੇ ਐਂਡ ਤੇ ਆਪਣੇ ਜਿਹੜੇ ਜਿਹੜੇ ਬੰਦਿਆਂ ਨੇ ਕਰਾਉਣੀ ਆ modification, ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਜ਼ਿਮੀਂਦਾਰਾਂ ਨੂੰ ਕੀ ਸੁਨੇਹਾ?
ਉਹਨਾਂ ਲਈ ਤਾਂ ਵੀਰੇ ਇਹੀ ਗੱਲ ਹੈ ਵੀ ਕਿ ਆਪਾਂ ਕਿਤੋਂ ਵੀ ਕੰਮ ਕਰਾਉਣਾ ਵੀ ਜੰਗਾੜੂ ਚੀਜ਼ਾਂ ਨਾ ਕਰਾਓ ਕਿਤੋਂ ਵੀ, ਜਿਵੇਂ ਟਰਬੋ ਵੀ ਜੰਗਾੜੂ ਲਵਾ ਲਈ ਆਪਾਂ ਕਾਸੇ ਦੀ।
ਹੂੰ ਆਹ ਡਿਸਪੋਜ਼ਲ ਟਰਬੋ ਲਵਾ ਲਈ।
ਜੇ ਹੌਲੈਂਡ ਆ ਤਾਂ ਉਹਦੇ ਹੌਲ ਸੈੱਟ ਦਾ ਟਰਬੋ ਆਉਂਦਾ, ਹੌਲ ਸੈੱਟ ਦਾ ਹੀ ਕਾਮਯਾਬ ਆ।
ਹੂੰ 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 ਹੂੰ
ਆਉਂਦਾ ਦੋ ਤਿੰਨ ਤਰ੍ਹਾਂ ਦਾ, ਐਵੇਂ ਛੱਤੀ ਤੀਹ ਛਪੰਜਾ ਵੀਹ ਨੂੰ, ਉਹਨਾਂ ਦੇ ਪ੍ਰੈਸ਼ਰ ਦਾ ਫਰਕ ਹੈ, ਉਹ 'ਚੋਂ ਆਪਾਂ ਲਵਾ ਸਕਦੇ ਹਾਂ। ਇਹੀ ਕੰਮ ਜੌਂਡੀਅਰ 'ਚ ਆ ਵੀ ਜਿੰਨਾ ਓਰੀਜਨਲ ਰੱਖੋਗੇ, ਜੇ ਆਪਾਂ ਖੇਤੀ 'ਚ ਚਲਾਉਣਾ ਤਾਂ ਓਰੀਜਨਲ ਹੀ ਚੱਲੂਗਾ, ਜੰਗਾੜੂ ਚੀਜ਼ ਖੇਤੀ 'ਚ ਨਹੀਂ ਚੱਲਦੀ ਹੈਗੀ।
ਹੂੰ ਹੂੰ ਹੂੰ
ਕਿਉਂ ਜਿਹੜੀਆਂ ਵੱਡੀਆਂ ਲਾ ਦਿੰਦੇ ਨੇ ਵੀਰੇ, ਬਸ ਸੀਟੀ ਦੇ ਚੱਕਰ 'ਚ ਆ ਜ਼ਿਆਦਾਤਰ ਕੰਮ, ਹਨਾ।
ਹੂੰ ਆਹੋ, ਸੀਟੀ ਜੀ ਮਰਾਨ ਦਾ ਅਗਲਾ ਵੀ ਪਤਾ ਨਹੀਂ ਕਿਹਨੇ ਰੀਠਾਲ ਦੂ।
ਆਪਾਂ ਉਹਦਾ ਨਾ ਪ੍ਰੈਸ਼ਰ ਦੇਖੀਏ ਵੀ tractor ਧੂੰਆਂ ਮਾਰ ਰਿਹਾ, ਕੀ ਹੋ ਰਿਹਾ, ਕੁਛ ਨਹੀਂ ਦੇਖਦੇ ਵੀ ਉਹ ਜੀ ਜਿਹੜੀ ਓਰੀਜਨਲ ਚੀਜ਼ ਆ ਉਸੇ ਨੇ ਚੱਲਣਾ।
ਹੂੰ ਅੱਛਾ ਭਾਈ, ਇੱਕ ਮਾੜਾ ਜਿਹਾ ਐਂ ਵੀ ਦੱਸ ਦੇ ਭਰਾ ਬਣ ਕੇ ਵੀ ਜਿਹੜਾ ਕਹਿੰਦੇ ਨੇ ਵੀ ਇੰਜਣ ਮਰ ਜਾਂਦਾ modification ਨਾਲ, ਉਹ ਕਿਸ ਕੈਪੈਸਿਟੀ ਤੇ ਜਾ ਕੇ ਮਰਦਾ?
ਹੂੰ
ਕਿੰਨੀ ਕੁ ਗੁੰਜਾਇਸ਼ ਹੈ?
ਇੰਜਣ ਵੀਰੇ
ਮੰਨ ਕੇ ਚੱਲੋ ਹੁਣ ਆਹ ਪਚੱਤਰ ਦਾ, ਇਹਦੇ 'ਚ ਕਿੰਨਾ ਕੁ ਬੰਦਾ ਧੱਕਾ ਕਰ ਸਕਦਾ ਹੈ? ਕੋਈ ਲਿਮਿਟ ਤਾਂ ਹੋਊ ਇਹ।
ਇਹ ਇਹਦੇ 'ਚ ਵੀਰੇ ਗੁੰਜਾਇਸ਼ ਸਾਡੇ ਹਿਸਾਬ ਨਾਲ ਜੇ ਆਪਾਂ ਕੋਈ ਲਾ ਲਓ ਕਿਸੇ ਮੀਟਰ ਲਾ ਕੇ ਤਾਂ ਆਪਾਂ ਕੋਈ ਚੈੱਕ ਨਹੀਂ ਕਰਿਆ tractor, ਠੀਕ।
ਬਿਲਕੁਲ ਬਿਲਕੁਲ।
ਆਪਾਂ tractor ਮੋਡੀਫਾਈ ਹੋਣ ਤੋਂ ਬਾਅਦ ਚੈੱਕ ਕਰਦੇ ਹਾਂ, ਆਪਾਂ ਨੂੰ ਪਤਾ ਵੀ ਪਚੱਤਰ ਆ ਗੇਅਰ 'ਚ ਚੱਲਦਾ ਜਾਂ ਕੋਈ ਹੋਰ tractor ਹੈ, ਮੰਨ ਲਓ ਆਪਾਂ ਕੰਪੈਰੀਜ਼ਨ ਕਰ ਲਿਆ।
ਆਪਾਂ ਜਾਣੀ ਆਪਣਾ ਇੱਕ ਇਹ ਪਰਸਨਲ ਐਕਸਪੀਰੀਅੰਸ ਆ, ਤਜਰਬਾ ਆਪਣਾ ਕੱਢਿਆ ਹੋਇਆ।
ਹਾਂ, ਤਜਰਬਾ ਆਪਣਾ ਵੀ ਆਪਾਂ ਨੂੰ ਪਤਾ ਲੱਗ ਹੀ ਜਾਂਦਾ tractor ਚਲਾ ਕੇ।
ਕਈ ਬੰਦੇ ਕਹਿੰਦੇ ਹੁੰਦੇ ਨੇ, ਕਹਿੰਦੇ ਜਿੱਥੋਂ ਬਲੋ ਪਾਈਪ ਆ ਉੱਥੇ ਮੀਟਰ ਵੀ ਟੰਗ ਦਿੰਦੇ ਆ, ਉੱਥੇ ਵੀ ਕੋਈ ਮੀਟਰ ਟੰਗਿਆ ਜਾਂਦਾ ਵੀ ਕੰਪਰੈਸ਼ਰ ਕਿੰਨਾ ਆ ਰਿਹਾ?
ਨਹੀਂ ਨਹੀਂ ਵੀਰੇ, ਉਹ ਕੋਈ ਮੀਟਰ ਨਹੀਂ, ਉਹ ਨਾ ਨਾ ਮੀਟਰ ਮੂਟਰ ਦਾ ਕੋਈ ਨਹੀਂ ਟੰਗਿਆ ਜਾਂਦਾ।
ਕੋਈ ਮੀਟਰ ਨਹੀਂ, ਗੱਲਾਂ ਹੀ ਨੇ। ਪਤਾ ਨਹੀਂ ਕੋਈ ਸੱਜਣ ਕਹਿੰਦਾ ਸੀ, ਕਹਿੰਦਾ ਮੀਟਰ ਟੰਗ ਦਿੰਦੇ ਆ ਅਸੀਂ ਇਹਦੇ ਵਿੱਚ।
ਕਿਉਂ ਵੀਰੇ, ਜਿਹੜੇ ਤੁਸੀਂ ਲਾ ਲਓ tractor ਮੈਸੀ tractor ਹੈ, ਉਹਦਾ ਹਰ ਵਕਤ ਉਹਦਾ ਕੰਪਰੈਸ਼ਰ ਹੈਗਾ ਹੀ ਹੈਗਾ ਬਲੋ ਦਿਖਾਉਣ ਤਾਂ ਹੀ ਉਹਨਾਂ ਦੇ।
ਹਾਂਜੀ, ਹੂੰ ਡਿਜ਼ਾਈਨ ਆ ਨਾ ਉਦਾਂ ਦਾ।
ਤੁਸੀਂ ਜਿਹੜਾ ਮਰਜ਼ੀ ਮੈਸੀ ਦੇਖ ਲਿਓ, ਉਹਦੀ ਬਲੋ ਪਾਈਪ ਇਨਲੈਟ 'ਚ ਲੱਗੀ ਹੋਈ ਆ।
ਹੂੰ ਡਿਜ਼ਾਈਨ ਆ ਉਦਾਂ ਦਾ।
ਹਾਂ, ਉਹ ਅੰਦਰੇ ਲੈ ਕੇ ਕਿਉਂ ਬਾਹਰੋਂ ਵਾਲਾ ਕਹਿੰਦਾ ਯਾਰ ਬਲੋ ਮਾਰਦਾ ਇਹ
ਹੂੰ ਅੱਛਾ, ਹੁਣ ਜਿਹਨੇ ਫਿਰ ਬੰਦੇ ਨੇ ਤੋਂ
ਭਾਫ ਉਹ ਬਲੋ ਨਹੀਂ ਹੈਗੀ ਕੋਈ, ਇੰਜਣ ਦੀ ਮਾੜੀ ਮੋਟੀ ਗਰਮੈਸ਼ ਤਾਂ ਉਹਨੇ ਕੱਢਣੀ ਓ ਆ।
ਠੀਕ ਹੈ ਜੀ, ਆਹ ਡਿਜ਼ਾਈਨ ਉਦਾਂ ਦਾ ਕਹਿ ਲਓ ਹਨਾ।
ਹਾਂ।
ਹੁਣ ਐ ਤਾਂ ਜਿਹੜੀਆਂ B M W ਆਹ ਵੋਲਕਸਵੈਗਨ ਦੇ ਕਾਰਾਂ ਦੇ ਇੰਜਣ ਆਉਂਦੇ ਨੇ, ਨਵੀਂ ਕਾਰ ਲੈਣ ਵਗ ਜਾ, ਉੱਪਰੋਂ ਢੱਕਣ ਖੋਲ ਪੱਠੇ ਵਾਂਗ ਬਲੋ ਆਉਂਦੀ ਆ, ਐ ਲੱਗਦਾ ਵੀ ਇਹ ਤਾਂ ਇੰਜਣ ਹੈ ਨਹੀਂ ਇਹਦਾ।
ਹੂੰ ਹੂੰ ਹਾਂ, ਮੇਨ ਤਾਂ ਵੀਰੇ ਆਪਾਂ ਇੰਜਣ ਨੂੰ ਜੇ ਮਰਿਆ ਵੀ ਮੰਨਦੇ ਆ ਨਾ, ਇੰਜਣ ਨੂੰ ਮਰਿਆ ਆਪਾਂ ਉਦੋਂ ਮੰਨੀਏ ਵੀ ਜਦੋਂ ਉਹ ਤੇਲ ਲੱਗ ਗਿਆ ਖਾਣਾ, ਵੀ ਜੇ ਤੇਲ ਖਾਣ ਲੱਗ ਗਿਆ ਉਹ,
ਮਗਲੈਲ ਮੈਂ ਤਾਂ ਬਿਲਕੁਲ, ਮੈਂ ਤਾਂ ਹਰ ਵਾਰ ਕਹਿੰਦਾ ਵੀ ਓਨਾ ਚਿਰ ਇੰਜਣ ਨੂੰ ਨਾ ਛੇੜੋ ਜਿੰਨਾ ਚਿਰ ਉਹ ਮਗਲੈਲ ਨਹੀਂ ਘਟਾ ਰਿਹਾ।
ਜਿੰਨਾ ਚਿਰ ਮਗਲੈਲ ਨਹੀਂ ਖਾਂਦਾ।
ਸਟੈਂਡਰਡ ਮਗਲੈਲ ਲੀਟਰ ਖੰਡ ਫੂਕਣਾ ਹੁੰਦਾ ਹੀ ਹੁੰਦਾ ਓਨਾ ਕੁ।
ਹਾਂ।
ਅੱਛਾ ਬਾਈ, ਜਿਹੜੇ ਬੰਦੇ ਨੇ ਤੁਹਾਡੇ ਕੋਲ ਆਉਣਾ ਨਾ, ਹੁਣ ਬੰਦਿਆਂ ਨੇ ਮੋਡੀਫਾਈ ਕਰਾਉਣ, ਉਹਨਾਂ ਨੂੰ ਕੀ ਸੁਨੇਹਾ, ਕਿੱਥੇ ਆਉਣ, ਕੀ ਤੁਹਾਡਾ ਨਾਮ ਆ, ਟੈਲੀਫੋਨ ਦਾ ਨੰਬਰ ਦੱਸੋ, ਰਾਹ ਰੂਹ ਦੱਸੋ, ਕਿਤੇ ਹੋਰ ਨਾ ਇੱਧਰੇ ਫਿਰੀ ਜਾਣ ਉਰਾਂ ਪਰਾਂ।
ਹੂੰ ਆਪਣਾ ਵੀਰੇ ਜ਼ਿਲ੍ਹਾ ਸੰਗਰੂਰ ਆ, ਸੰਗਰੂਰ ਦੇ ਵਿੱਚ ਨਾਗਰਾ ਪਿੰਡ ਆ।
ਹਾਂਜੀ, ਨਾਗਰਾ।
ਹਾਂਜੀ।
ਗੋਤ ਕੀ ਹੈ ਤੁਹਾਡਾ?
ਗੋਤ ਆਪਣਾ ਘੁਮਾਣ।
ਨਾਂ ਕੀ ਹੈ ਆਪਣੀ ਫਰਮ ਦਾ?
ਗੁਰਵਿੰਦਰ ਨਾਂ ਆ ਮੇਰਾ ਤੇ american eagle club ਆਪਣੀ ਫਰਮ ਦਾ ਨਾਮ ਆ।
American eagle club, ਇੱਲ ਦਾ ਨਿਸ਼ਾਨ ਬਣਾਇਆ ਹੋਇਆ, ਅਮਰੀਕਾ ਦਾ ਵਿੱਚ ਲੱਗਿਆ ਹੋਇਆ ਝੰਡਾ, ਇਕਵੰਜਾ ਲੱਗੇ ਹੋਏ ਨੇ ਤਾਰੇ।
ਹਾਂ,
ਨੰਬਰ ਬੋਲੋ ਦੇਵਤਿਓ ਆਪਣਾ।
ਆਪਣਾ ਅਠਾਨਵੇਂ ਇੱਕ ਸੌ ਇਕਵੰਜਾ ਪੈਂਤੀ ਸੱਤ ਸੌ ਅੱਠ,
ਅੱਛਾ ਜੀ, ਅਠਾਨਵੇਂ ਇੱਕ ਇਕਵੰਜਾ
ਪੈਂਤੀ ਸੱਤ ਸੌ ਅੱਠ।
ਪੈਂਤੀ ਸੱਤ ਸੌ ਅੱਠ, american eagle club, ਪਿੰਡ ਨਾਗਰਾ।
ਬਾਕੀ ਤੁਸੀਂ ਆਪਣਾ ਜਿਹੜਾ ਇਹ american eagle club ਤੁਸੀਂ instagram 'ਤੇ ਵੀ ਸਰਚ ਕਰ ਸਕਦੇ ਹੋ, ਉਹ 'ਚ ਆਪਣੀਆਂ ਸਾਰੀਆਂ ਵੀਡੀਓ ਨੇ modification ਵਾਲੀਆਂ।
ਹੂੰ ਉਹ ਮੈਂ ਇੱਕ ਅੱਧੀ ਰੀਲ ਬਾਈ ਦੀ ਕਲੈਬ ਕਰਕੇ ਇਹਨਾਂ ਨਾਲ ਪਾ ਦੂੰਗਾ।
ਹਾਂ।
ਉਹ ਜਿਹੜੀ ਕਲੈਬ ਤੇ ਜਿਹਨਾਂ ਨਾਲ ਕਲੈਬ ਕਰੀ ਹੋਊਗੀ ਉਹ ਅਮਰੀਕਨ ਕਲੱਬ ਵਾਲਿਆਂ ਦਾ ਹੀ ਪੇਜ ਹੋਊਗਾ।
ਹੂੰ
ਸੋ ਇਹਨਾਂ ਦਾ ਜਿਹੜੇ ਜਿੰਨੇ ਇਹਨਾਂ ਦੇ ਸੋਸ਼ਲ ਮੀਡੀਆ ਹੈਂਡਲਸ ਨੇ, ਕਿਹੜੇ ਕਿਹੜੇ ਨੇ ਬਾਈ? Insta, Insta, YouTube, Facebook ਵੀ ਆ।
YouTube, Instagram, ਹਾਂ ਦੋਏ ਨੇ। ਨਹੀਂ, Facebook ਨਹੀਂ ਹੈਗੀ।
Facebook ਔਰ ਸਨੈਪਚੈਟ ਅੱਜ ਇਹਨਾਂ ਦੀ ਬਣਾ ਕੇ ਜਾਂਦੇ ਆ, ਕਰਦੇ ਆ ਇਹਨਾਂ ਨੂੰ ਤਿੱਖਾ ਤੁੱਖਾ।
ਹਾਂਜੀ।
ਸੋ ਬਹੁਤ ਚੰਗਾ ਲੱਗਿਆ ਬਾਈ ਉਹਨਾਂ ਕੋਲ ਆ ਕੇ। ਹਰ ਤਰ੍ਹਾਂ ਦਾ ਕੰਮ ਆ, ਕੱਲਾ modification ਨਹੀਂ, ਇੰਜਣ ਦਾ ਕਰਾ ਲਓ, ਗੇਅਰ ਦਾ ਕਰਾ ਲਓ, ਪੰਪ ਲਵਾ ਲਓ, ਚਾਹੇ ਮਿੱਟੀ ਦਾ tractor ਬਣਾ ਲਓ, ਹਰ ਤਰ੍ਹਾਂ ਦਾ ਤੁਹਾਨੂੰ ਸਰਵਿਸ ਮਿਲੂਗੀ।
ਇੱਕ ਗੱਲ ਹੋਰ ਵੀ ਹੈ ਵੀਰੇ, ਜਿਵੇਂ ਕਈ ਵਾਰ ਕਿਸੇ ਦਾ ਕਿਸੇ ਵੀ tractor 'ਚ ਕੋਈ ਮਕੈਨੀਕਲ ਦਿੱਕਤ ਇਹੀ ਜਿਹੀ ਹੁੰਦੀ ਹੈ ਕਿ ਤੋਂ ਹੱਲ ਹੀ ਨਹੀਂ ਹੋ ਰਹੀ ਹੁੰਦੀ,
ਹਾਂਜੀ, ਆਹਾ ਹਾ ਹਾ, ਆ ਤਾਂ ਰਹਿ ਹੀ ਗਈ ਸੀ, ਗੁਪਤ ਰੋਗਾਂ ਦੇ ਮਾਹਰ ਨੇ ਭਾਈ ਅਮਰੀਕਨ ਕਲੱਬ ਵਾਲੇ।
ਵੀ ਕਿਤੇ ਹੱਲ ਹੀ ਨਹੀਂ ਹੋ ਰਹੀ, ਉਹਦਾ ਆਪਣੇ ਕੋਲ ਹੱਲ ਹੈਗਾ, ਕੋਈ ਕਿਸੇ ਵੀ ਤਰ੍ਹਾਂ ਦੀ ਹੋਵੇ।
ਹੂੰ ਹੂੰ
ਹੁਣ ਪਿੱਛੇ ਜੇ ਵੀਰੇ ਆਪਣੇ ਕੋਲ ਇੱਕ ਸੋਨਾ ਵਰਲਡ ਟਰੈਕ tractor ਨਹੀਂ ਹੈਗਾ, ਉਹ ਆਇਆ ਦਿੜਬੇ ਦਾ tractor ਸੀ।
ਹਾਂਜੀ ਹਾਂਜੀ,
ਉਹ ਬੰਦੇ ਕਹਿੰਦੇ ਵੀ ਅਸੀਂ ਨੇ ਆਲੇ ਦੁਆਲੇ ਕੋਈ ਮਿਸਤਰੀ ਨਹੀਂ ਛੱਡਿਆ, ਵੀਹ ਤੀਹ ਹਜ਼ਾਰ ਇਹਦੇ ਟਾਪੇ 'ਤੇ ਅਸੀਂ ਲਾਤਾ, ਜਿਹਦੇ ਲਵੇ ਜਾਂਦੇ ਹਾਂ ਉਹ ਕੁਛ ਨਾ ਕੁਛ ਇਹਦਾ ਸਾਨੂੰ ਕਰਕੇ ਦੇ ਦਿੰਦਾ, ਹੱਲ ਸਾਡਾ ਹੋਇਆ ਨਹੀਂ।
ਹੂੰ ਹੂੰ ਹੂੰ
ਉਹ tractor ਕੀ ਕਰਦਾ ਸੀ, ਕੰਟਰੋਲ ਲੀਵਰ ਜਿਹਦਾ ਥੱਲੇ ਸਿੱਟ ਰੱਖਿਆ ਤਾਂ tractor ਕੰਟਰੋਲ ਨਹੀਂ ਕਰਦਾ ਸੀ, ਥੱਲੇ ਗੁੜ ਜਾਂਦਾ ਸੀ।
ਹੂੰ ਹੂੰ
ਜੇ ਉਹ ਹਲਕਾ ਜਿਹਾ ਵੀ ਉੱਪਰ ਚੱਕਦੇ ਤੇ ਤਾਂ ਲਿਫਟ ਉੱਪਰ ਮਾਰਦਾ ਸੀ ਮਾੜੇ ਜਿਹੇ ਨਾਲ, ਸਹੀ ਨਹੀਂ ਚੱਲਦਾ ਸੀ।
ਹੂੰ ਹੂੰ ਹੂੰ
ਉਹਦੀ ਵੀਰੇ ਗੱਲ ਕੀ ਤੀ, ਜਿਹੜੀ ਇਹਦੇ ਪਿੱਛੇ ਕੰਟਰੋਲ ਵਾਲੀ ਕੀਲੀ ਨਹੀਂ ਹੁੰਦੀ ਲੱਗੀ ਹੋਈ, ਉਹ ਜੱਫੇ ਜੇ ਨੂੰ ਲੱਗੀ ਹੁੰਦੀ, ਇੱਥੇ ਡੰਡਾ ਪੈਂਦਾ ਕੰਟਰੋਲ ਕਰਦਾ, ਉਹ ਕਿਸੇ ਬੰਦੇ ਨੇ ਜ਼ਿਆਦੇ ਲੰਬੀ ਕਰ ਰੱਖੀ ਸੀ।
ਹੂੰ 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 ਅੱਛਾ।
ਇਹਦੀ ਵੀ ਇੱਕ ਤੜ ਹੁੰਦੀ ਆ ਨਾ, ਸਪਰਿੰਗ ਹੁੰਦੇ ਨੇ ਵਿੱਚ ਕਿਸੇ ਦੇ, ਕਿਸੇ ਦੀ ਕਮਾਣੀ ਹੁੰਦੀ ਆ।
ਹੂੰ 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 ਹੂੰ
ਜੇ ਉਹ ਤੜ ਤੋਂ ਆਪਾਂ ਜ਼ਿਆਦੇ ਉਹਨੂੰ ਲੰਬੀ ਕਰ ਦਾਂਗੇ, ਉਹਨੇ ਬਿਨਾਂ ਜ਼ੋਰ ਤੋਂ ਹੀ ਕੰਟਰੋਲ ਕਰਾ ਦੇਣਾ ਉਹਨੂੰ, ਲਿਫਟ ਸਿਰੇ ਮਾਰਨੀ।
ਹੂੰ ਬਿਨਾਂ ਹੀ ਗੱਲ ਤੋਂ ਚੱਕੀ ਜਾਊ।
ਮੰਨ ਲਓ ਜੋ ਜੇ ਹਲ ਆਪਣੇ ਗੁੜਦੇ ਨੇ, ਜ਼ੋਰ ਲੱਗਦਾ ਡੰਡੇ ਨੂੰ ਧੱਕਦਾ, ਫਿਰ ਚੱਕੂਗਾ ਉਹ।
ਹੂੰ ਨਹੀਂ ਵੀਰੇ, ਬਹੁਤ ਇਹੋ ਜਿਹੀਆਂ ਪ੍ਰੋਬਲਮਾਂ ਹੁੰਦੀਆਂ ਨੇ, ਕਿਸੇ ਦਾ ਗਰਮ ਨਹੀਂ ਹੋਣੋਂ ਹਟਦਾ, ਹਰ ਤਰ੍ਹਾਂ ਦਾ ਹੱਲ ਹੈ।
ਹਾਂ, ਹਰ ਤਰ੍ਹਾਂ ਦਾ ਹੱਲ ਆ, ਤਰੀਕੇ ਨਾਲ ਆ, ਇਹ ਨਹੀਂ ਹੈਗਾ ਵੀ ਕਿਸੇ ਦਾ ਕੁਛ ਊਈਓ ਪੱਟ ਕੇ ਮਾਰਿਆ।
ਜੇ ਭਾਈ ਜੇ ਕੋਈ ਅੜਿਆ ਹੋਇਆ ਕੇਸ ਆ, ਉਹ ਵੀ ਕੱਢਣ ਦੇ ਮਾਹਰ ਨੇ American eagle club ਵਾਲੇ। ਸੇਵਾ ਦਾ ਮੌਕਾ ਜ਼ਰੂਰ ਦਿਓ, ਹਨਾ।
ਹਾਂਜੀ ਹਾਂਜੀ ਬਾਈ,
ਬਹੁਤ ਬਾਕੀ ਦੱਸ ਦਿਓ ਵੀ ਤੁਹਾਨੂੰ ਵੀਡੀਓ ਕਹੀ ਜੀ ਲੱਗੀ, ਕੋਈ ਕਮੀ ਪੇਸ਼ੀ ਹੋਈ ਫਿਰ ਕੱਢ ਦਾਂਗੇ ਭਾਈ ਬਾਅਦ ਚ, ਹੋਰ ਕੀ ਗੱਲ ਆ।
ਹਾਂ,
ਲਓ ਭਾਈ ਸੋਹਣਿਓ, ਇਹ ਸੀ ਮੁੰਡੇ American eagle club ਵਾਲੇ। ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਜ਼ਰੂਰ ਦੱਸਿਓ। ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।